ਆ ਮੈਂ ਇੱਕ ਲਾਈਵ ਦੇਖ ਰਿਹਾ ਸੀਗਾ ਹੁਣ ਇੱਕ ਦਾਨਿਸ਼ ਤੇ ਧਰਤੀ ਤੱਕ ਧਕੇਲ ਸਿੰਘ ਦਾ। ਮੈਂ ਉਹਨਾਂ ਨੂੰ ਜਵਾਬ ਦੇਣ ਲਈ ਉਹ ਆਇਆ ਵਾਂ ਹੁਣ, ਤੇ ਐਜਾ ਜਵਾਬ ਦਊਂਗਾ ਮੈਂ ਵਿਦ ਪ੍ਰੂਫ ਗੱਲ ਕਰੂੰਗਾ, ਇਹਨਾਂ ਵਾਂਗੂ ਹਵਾ 'ਚ ਨਹੀਂ ਮੈਂ ਗੱਲਾਂ ਕਰੂੰਗਾ। ਮੈਂ ਇੱਕ ਇੱਕ ਨੰਬਰ ਵੀ ਨਾਲ ਦਊਂਗਾ ਤੁਹਾਨੂੰ, ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਨੇ ਨਾ, ਉਸ ਗੱਲਾਂ ਦੇ ਰਿਗਾਰਡਿੰਗ ਹੀ ਮੈਂ ਕੱਲੀ ਕੱਲੀ ਗੱਲ ਰੱਖੂੰਗਾ ਤੇ ਬਾਅਦ ਚੋਂ ਇਹਨਾਂ ਨੂੰ ਕਹੋ ਪ੍ਰੂਫ ਕਰ ਦੇਣਾ। ਮੈਂ ਪ੍ਰੂਫ ਕਰ ਦਿੰਦਾ ਹੁਣ, ਸਾਰਾ ਕੁਝ ਪ੍ਰੂਫ ਕਰੂੰਗਾ, A to Z proof ਕਰੂੰਗਾ ਇੱਕ ਇੱਕ ਚੀਜ਼, ਠੀਕ ਹੈ ਜੀ। ਇਹਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਤੀਆਂ ਜੀ, ਠੀਕ ਹੈ। ਮੈਂ ਹੁਣ ਪਹਿਲੀ ਗੱਲ ਰੱਖਦਾ, ਇਹ ਮੈਨੂੰ ਕਹਿੰਦਾ ਵਾ danish kapoor, ਕਹਿੰਦਾ ਮੈਂ ਰਣਜੋਧ ਨੂੰ ਇਸ ਕਰਕੇ ਫੋਲੋ ਕੀਤਾ ਸੀ ਕਿ ਇਹਨੇ ਹਰਮਨ ਭੈਣ ਦਾ ਮੁੱਦਾ ਚੱਕਿਆ ਸੀ ਕਿ ਉਹਦੀ ਜ਼ਮੀਨ ਤੇ ਉੱਪਰ ਕਬਜ਼ਾ ਕੀਤਾ ਹੋਇਆ ਭਾਨੇ ਨੇ। ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਵਾਂ, ਪਹਿਲਾਂ ਤਾਂ ਉਸ ਹਰਮਨ ਭੈਣ ਨੂੰ ਲਾਈਵ 'ਚ ਲਿਆ, ਮੈਂ open challenge ਦਿੰਦਾ ਤੈਨੂੰ ਦਾਨਿਸ਼, ਤੂੰ ਉਸ ਭੈਣ ਨੂੰ ਲਾਈਵ 'ਚ ਲਿਆ, ਮੈਂ ਵੀ ਆ ਜਾਊਂਗਾ ਕਿ ਹਰਮਨ ਭੈਣ ਨੇ ਮੈਨੂੰ ਕੰਟੈਕਟ ਕੀਤਾ ਸੀ ਕਿ ਜਾਂ ਮੈਂ ਉਹਨੂੰ ਕੰਟੈਕਟ ਕੀਤਾ ਸੀ, ਠੀਕ ਨਹੀਂ? ਮੈਂ ਉਹ ਹੁਣ ਇਹ ਗੱਲਾਂ ਦਾ ਜਵਾਬ ਦੇਣਾ ਵਾ ਇਹਨੂੰ ਕਿ ਹਾਂ danish kapoor ਕਹਿੰਦਾ ਮੈਂ ਰਣਜੋਧ ਨੂੰ ਇਸ ਕਰਕੇ ਫੋਲੋ ਕੀਤਾ ਸੀਗਾ ਕਿ ਹਾਂ ਬਈ ਇਹ ਹਰਮਨ ਭੈਣ ਦਾ ਮੁੱਦਾ ਚੱਕਿਆ, ਇਹਨੇ ਕੁੜੀਆਂ ਦਾ ਮੁੱਦਾ ਚੱਕਿਆ ਵਾ, ਉਸ ਕੁੜੀਆਂ ਦੇ ਨਾਲ ਖੜਾ ਹੋਇਆ। ਫਿਰ ਉਹ ਭੈਣ ਨੇ ਇਹਦਾ ਤਾਂ ਭੈਣ ਨੇ ਇਹਨੂੰ ਤਾਂ ਸਾਥ ਛੱਡਤਾ ਕਿ ਇਹਨੇ ਭੈਣ ਤੋਂ ਮੋਬਾਈਲ ਮੰਗਿਆ ਰਣਜੋਧ ਨੇ ਕਿ ਹਾਂ ਭੈਣੇ ਮੈਨੂੰ ਮੋਬਾਈਲ ਲੈ ਕੇ ਦੇ ਇੱਕ ਨਵਾਂ। ਹੁਣ ਮੈਂ ਇੱਕ ਇੱਕ ਚੀਜ਼ ਸਪਸ਼ਟ ਕਰੂੰਗਾ, ਔਨ ਰਿਕਾਰਡ ਕਰੂੰਗਾ। ਮੈਂ ਦਸੰਬਰ ਦੇ ਵਿੱਚ ਇੱਕ ਵੀਡੀਓ ਆਈ ਸੀਗੀ ਭਾਨੇ ਦੀ, ਜਿਹਦੇ ਵਿੱਚ ਇੱਕ ਕੁੜੀ ਨੂੰ ਕਹਿੰਦਾ ਸੀਗਾ ਕਿ ਮੈਂ ਤੇਰੀ ਜ਼ੁਬਾਨ ਖਿੱਚ ਲੂੰਗਾ। ਉਸ ਰਿਗਾਰਡਿੰਗ ਮੈਂ ਭਾਨੇ ਦੇ ਖਿਲਾਫ ਮੋਰਚਾ ਖੋਲ੍ਹਿਆ ਸੀ ਉਸ ਦਿਨ, ਪਹਿਲੇ ਦਿਨ ਮੇਰੀ ਇੰਟਰਵਿਊ ਹੋਈ ਸੀ, ਔਨ ਏਅਰ ਚੈਨਲ ਤੇ ਵੀ ਹੋਈ ਸੀ, ਇੰਟਰਵਿਊ ਵੀ ਪਈ ਆ, ਲਾਈਵ ਵੀ ਪਏ ਨੇ। ਉਸ ਤੋਂ 15 ਦਿਨ ਬਾਅਦ ਇੱਕ ਹਰਮਨ ਭੈਣ ਆ ਆਪਣੇ ਪਟਿਆਲੇ ਤੋਂ, ਜਿਹਦੀ ਇਹ ਗੱਲ ਕਰ ਰਿਹਾ ਭਈਆ danish kapoor, ਠੀਕ ਨਹੀਂ? ਉਸ ਭੈਣ ਨੇ ਮੈਨੂੰ ਕੰਟੈਕਟ ਕੀਤਾ ਸੀਗਾ ਕਿ ਮੈਸੇਂਜਰ ਤੇ ਮੈਸੇਜ ਪਾਇਆ ਕਿ ਵੀਰੇ ਆਪਣਾ ਨੰਬਰ ਸੈਂਡ ਕਰਿਓ, ਮੈਂ ਗੱਲ ਕਰਨੀ ਆ ਤੁਹਾਡੇ ਨਾਲ। ਇਹਨੇ ਮੈਨੂੰ ਫਿਰ ਕਾਲ ਕੀਤੀ, ਇਹਨੇ ਕਾਲ ਕਰਕੇ ਦੱਸਿਆ ਕਿ ਭਾਨਾ ਇਹਨਾਂ ਸਾਡੇ ਨਾਲ ਵੀ ਧੱਕਾ ਕੀਤਾ। ਮੈਂ ਕਿਹਾ ਚਲੋ ਠੀਕ ਹੈ ਭੈਣੇ, ਤੁਸੀਂ ਅੱਗੇ ਤੁਹਾਡੇ ਕੋਲ ਪ੍ਰੂਫ ਪਏ ਨੇ? ਮੈਨੂੰ ਕਹਿੰਦੀ ਹਾਂ ਸਾਰੇ ਪ੍ਰੂਫ ਪਏ ਨੇ। ਚਲੋ ਅਸੀਂ ਇਹਦਾ ਸਾਥ ਦਿੱਤਾ, ਸਾਰਾ ਕੁਝ ਹੋ ਗਿਆ, ਸਭ ਕੁਝ ਹੁੰਦਾ ਰਿਹਾ। 3 ਮਹੀਨੇ 4 ਮਹੀਨੇ ਮੇਰਾ ਲਾਈਵ ਵੀ ਚੱਲਦਾ ਰਿਹਾ, ਭਾਨੇ ਦੀ ਗ੍ਰਿਫਤਾਰੀ ਵੀ ਹੋ ਗਈ। ਚਲੋ ਇੱਕ ਪਰਚੇ ਦੇ ਵਿੱਚ ਭਾਨੇ ਦੀ ਗ੍ਰਿਫਤਾਰੀ ਹੋ ਗਈ ਲੁਧਿਆਣੇ, ਇੱਕ ਆਪਣੇ ਉੱਥੇ ਹੋ ਗਿਆ ਮੋਹਾਲੀ ਪਰਚਾ ਹੋਇਆ, ਇੱਕ ਲੁਧਿਆਣੇ ਹੋਇਆ ਤੇ ਇੱਕ ਆਪਣੇ ਅਬੋਹਰ ਹੋਇਆ, ਇੱਕ ਹੋਇਆ ਸੀ ਆਪਣਾ ਇੱਥੇ ਪਟਿਆਲੇ। 4 ਪਰਚੇ ਹੋਏ ਸੀ ਭਾਨੇ ਤੇ। ਇੱਕ ਪਰਚਾ ਤੁਹਾਨੂੰ ਯਾਦ ਆ, ਭਾਨੇ ਦੀ ਭੈਣਾਂ ਤੇ ਪਰਚਾ ਹੋਇਆ ਸੀਗਾ, ਭਾਨੇ ਦੀ ਭੈਣਾਂ ਤੇ ਤੇ ਭਾਨੇ ਦੇ ਪਿਤਾ ਤੇ ਪਰਚਾ ਹੋਇਆ ਸੀਗਾ। ਉਸ ਪਰਚੇ ਨੂੰ ਲੈ ਕੇ ਉਹ ਜਿਹੜੀਆਂ ਉਹਦੀਆਂ ਭਾਨੇ ਦੀਆਂ ਭੈਣਾਂ ਤੇ ਪਰਚਾ ਹੋਇਆ ਸੀ ਤੇ ਉਹਦੇ ਭਾਨੇ ਦੇ ਪਿਤਾ ਤੇ ਪਰਚਾ ਹੋਇਆ ਸੀ, ਉਸ ਪਰਚੇ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀਗੀ ਕਿ ਭਾਈ ਇਹ ਪਰਚਾ ਜਿਹੜਾ ਵਾ ਆਪਣੀ ਇਹਨਾਂ ਦੇ ਭੈਣਾਂ ਤੇ ਜਿਹੜਾ ਹੋਇਆ ਵਾ ਜਾਂ ਇਹਦੇ ਪਿਤਾ ਤੇ ਹੋਇਆ, ਇਹ ਗਲਤ ਹੋਇਆ। ਦੇਖੋ ਭਾਨੇ ਦੀ ਭੈਣਾਂ ਮੇਰੀਆਂ ਵੀ ਭੈਣਾਂ ਵਰਗੀਆਂ ਨੇ, ਠੀਕ ਨਹੀਂ? ਉਹਦੇ ਪਿਤਾ ਮੇਰੇ ਵੀ ਪਿਤਾ ਸਮਾਨ ਨੇ, ਮੇਰੇ ਬਜ਼ੁਰਗਾਂ ਸਮਾਨ ਨੇ, ਠੀਕ ਨਹੀਂ? ਮੈਂ ਕਿਹਾ, ਮੈਂ ਇਸ ਚੀਜ਼ ਕਰਕੇ ਮੈਂ ਕਿਹਾ ਸੀ, ਮੈਂ ਕਿਹਾ ਭਾਈ ਇਹ ਪਰਚਾ ਗਲਤ ਹੋਇਆ, ਰੱਦ ਹੋਣਾ ਚਾਹੀਦਾ, ਮੇਰੇ ਤੋਂ ਜਿੱਥੇ ਤੱਕ ਹੋ ਸਕੂਗਾ ਮੈਂ ਉੱਪਰ ਤੱਕ ਜਾ ਕੇ ਆਉਂਗਾ।
ਇਸ ਗੱਲ ਨੂੰ ਲੈ ਕੇ ਹਰਮਨ ਭੈਣ ਨੇ ਮੈਨੂੰ ਫੋਨ ਕੀਤਾ, ਕਹਿੰਦੀ ਭਾਈ ਜੇ ਤੁਸੀਂ ਉਹਨਾਂ, ਮੈਂ ਕਿਹਾ ਮੈਂ ਉਹਨਾਂ ਨਾਲ ਨਹੀਂ ਖੜਾ ਭੈਣੇ, ਮੈਂ ਸਿਰਫ ਇੰਨੀ ਗੱਲ ਕਹੀ ਆ ਕਿ ਦੇਖੋ ਉਹ ਭੈਣਾਂ ਦੇ ਜਵਾਕ ਆ ਕੱਲ੍ਹ ਨੂੰ ਛੋਟੇ ਛੋਟੇ, ਜੇ ਉਹ ਭੈਣਾਂ ਤੇ ਪਰਚਾ ਹੋ ਗਿਆ, ਉਹ ਭੈਣਾਂ ਜੇਲ੍ਹ 'ਚ ਬਹਿ ਗਈਆਂ, ਉਹਨਾਂ ਦੇ ਬੱਚੇ ਕੌਣ ਪਾਲੂਗਾ? ਇਹ ਭੈਣ ਕਹਿੰਦੀ ਇਹ ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਨਹੀਂ ਇਹ ਵੀਡੀਓ ਐਡਿਟ ਕਰੋ। ਮੈਂ ਕਿਹਾ ਮੈਂ ਨਹੀਂ ਕਰਨੀ ਵੀਡੀਓ ਐਡਿਟ। ਉਸ ਦਿਨ ਤੋਂ ਲੈ ਕੇ ਅੱਜ ਤੱਕ ਉਸ ਭੈਣ ਨੇ ਮੇਰੇ ਨਾਲ ਗੱਲ ਨਹੀਂ ਕੀਤੀ ਕਦੇ ਵੀ, ਠੀਕ ਨਹੀਂ? ਪਹਿਲੀ ਗੱਲ। ਦੂਜੀ ਗੱਲ, ਉਸ ਹਰਮਨ ਭੈਣ ਨੂੰ ਇਹ ਪੁੱਛੋ ਕਿ ਉਹਨੇ ਮੈਨੂੰ ਕੰਟੈਕਟ ਕੀਤਾ ਸੀ ਕਿ ਜਾਂ ਮੈਂ ਉਹਨੂੰ ਕੰਟੈਕਟ ਕੀਤਾ ਸੀਗਾ। ਤੀਜੀ ਗੱਲ, ਇਹਨੂੰ ਦਾਨਿਸ਼ ਨੂੰ ਮੇਰਾ open challenge ਆ ਇਸ ਭਈਏ ਨੂੰ। ਦਾਨਿਸ਼, ਜੇ ਤੂੰ ਆਪਣੇ ਇੱਕ ਬਾਪ ਦਾ ਵਾ ਨਾ, ਇੱਕ ਬਾਪ ਦਾ, ਮੈਂ ਤੈਨੂੰ open challenge ਦਿੰਦਾ, ਜੇ ਤੂੰ ਆਪਣੇ ਇੱਕ ਬਾਪ ਦਾ ਉਸ ਭੈਣ ਨੂੰ ਲਿਆ ਕੇ ਲਾਈਵ 'ਚ ਕਹਿ ਦੇਵੇ ਉਹ ਭੈਣ ਕਿ ਹਾਂ ਮੇਰੇ ਤੋਂ ਮੋਬਾਈਲ ਮੰਗਿਆ ਰਣਜੋਧ ਨੇ, ਮੈਂ ਕਹਿੰਦਾ ਕਹਿ ਦੇਵੇ ਲਾਈਵ 'ਚ ਆ ਕੇ ਹਰਮਨ ਭੈਣ ਲਾਈਵ 'ਚ ਲੈ ਕੇ, ਤੇਰੇ ਕਹੇ ਤੇ ਕੀ ਹੋ ਜਾਊਗਾ? ਤੇਰੇ ਕਹੇ ਕੀ ਹੋ ਜਾਊਗਾ ਮੈਨੂੰ ਇਹ ਤਾਂ ਦੱਸ ਦੇ। ਤੇਰੇ ਕਹੇ ਕੀ ਹੋ ਜਾਊਗਾ ਮੈਨੂੰ ਇਹ ਤਾਂ ਦੱਸ ਦੇ। ਕੋਈ ਪ੍ਰੂਫ ਤਾਂ ਰੱਖ। ਉਸ ਭੈਣ ਨੂੰ ਲਾਈਵ 'ਚ ਲਿਆ, ਮੈਂ ਕਹਿੰਦਾ ਹਰਮਨ ਭੈਣ ਨੂੰ ਲਿਆ, ਉਹਦੀ ਭੈਣ ਨੂੰ ਲਿਆ ਲਾਈਵ 'ਚ, ਦੋਨੇ ਭੈਣਾਂ ਨੂੰ ਲਿਆ। ਹਾਂ, ਦੋਨੇ ਭੈਣਾਂ ਨਾਲ ਮੇਰੀ ਗੱਲ ਹੋਈ ਆ ਉਹਦੀ। ਜੇ ਦੋਨਾਂ ਭੈਣਾਂ 'ਚ ਇੱਕ ਭੈਣ ਵੀ ਕਹਿ ਰਵੇ ਹਾਂ ਰਣਜੋਤ ਨੇ ਮੇਰੇ ਸਾਤੋਂ ਫੋਨ ਮੰਗਿਆ ਸੀ, ਜਿੱਥੇ ਕਹੇਗਾ ਉੱਥੇ ਜਾ ਕੇ ਲਾਈਵ ਮਾਫੀ ਮੰਗੂ ਸਾਰੇ ਤੋਂ ਤੁਹਾਡੇ ਤੋਂ। ਜੇ ਨਾ ਪ੍ਰੂਫ ਕਰ ਸਕਿਆ, ਨਾ ਲਾਈਵ 'ਚ ਲੈ ਕੇ ਆ ਸਕਿਆ ਤੂੰ ਭੈਣਾਂ ਨੂੰ, ਫੇਰ ਦੱਸ, ਫੇਰ ਮਾਫੀ ਮੰਗੇਗਾ ਲਾਈਵ ਹੋ ਕੇ? ਜੇ ਇੱਕ ਬਾਪ ਦਾ ਤਾਂ ਕਰ ਚੈਲੰਜ ਐਕਸੈਪਟ। ਦੂਜੀ ਗੱਲ, ਇਹ ਕਹਿੰਦਾ ਰਣਜੋਧ ਇੱਥੇ ਸ਼ੋਰੂਮ 'ਚ ਕੰਮ ਕਰਦਾ ਸੀਗਾ ਹੁੰਡਾਈ 'ਚ, ਇਹਨੇ ਸ਼ੋਰੂਮ ਦਾ ਨਾਮ ਨਹੀਂ ਦੱਸਿਆ ਹੈਗਾ। ਇਹ ਕਹਿੰਦਾ ਰਣਜੋਧ ਇੱਥੇ ਸ਼ੋਰੂਮ 'ਚ ਕੰਮ ਕਰਦਾ ਹੁੰਦਾ ਸੀ ਇੱਕ ਹੁੰਡਾਈ ਦੇ 4 ਸ਼ੋਰੂਮ ਨੇ ਲੁਧਿਆਣੇ 'ਚ, ਠੀਕ ਹੈ ਜੀ, ਮੈਂ ਦੱਸਦਾ ਹੁਣ। ਇਹ ਕਹਿੰਦਾ ਹੁੰਡਾਈ ਦੇ ਸ਼ੋਰੂਮ 'ਚ ਲੁਧਿਆਣੇ ਕੰਮ ਕਰਦਾ ਹੁੰਦਾ ਸੀ, ਗੱਡੀਆਂ ਧੋਂਦਾ ਹੁੰਦਾ ਸੀ ਤੇ ਇੱਕ ਗੱਡੀ 'ਚੋਂ ਇਹਨੇ 5000 ਰੁਪਇਆ ਕੱਢ ਲਿਆ ਸੀ ਤੇ ਇਹਨੂੰ ਕੱਢਤਾ ਸੀ ਬਾਹਰ। ਇਹਨੂੰ ਇਹਦੇ ਆਪਣੇ ਛਿੱਤਰ ਮਾਰ ਕੇ ਇਹਨੂੰ ਭਜਾਤਾ ਸੀ ਸ਼ੋਰੂਮ ਵਾਲਿਆਂ ਨੇ। ਦੇਖ, ਪਹਿਲੀ ਗੱਲ ਤੂੰ ਸ਼ੋਰੂਮ ਦਾ ਨਾਮ ਨਹੀਂ ਦੱਸਿਆ, ਸ਼ੋਰੂਮ ਦਾ ਨਾਮ ਮੈਂ ਦੱਸਦਾ ਤੈਨੂੰ। ਜਲੰਧਰ ਬਾਈਪਾਸ ਤੇ ਸ਼ੋਰੂਮ ਆ ਨਾਰਦਰਨ ਹੁੰਡਾਈ, ਜਲੰਧਰ ਬਾਈਪਾਸ ਤੇ ਸ਼ੋਰੂਮ ਆ ਨਾਰਦਰਨ ਹੁੰਡਾਈ। ਉੱਥੇ ਮੈਂ 8000 ਸੈਲਰੀ ਤੇ ਲੱਗਿਆ ਸੀ, ਸੇਲਸ ਮੈਨੇਜਰ, ਸੇਲਸ ਅਸਿਸਟੈਂਟ, ਗੱਡੀਆਂ ਸੇਲ ਕਰਦਾ ਹੁੰਦਾ ਸੀਗਾ, ਠੀਕ ਨਹੀਂ? 2011 ਚ ਲੱਗਿਆ ਸੀ, 2017 ਦੇ ਐਂਡ 'ਚ ਮੈਂ ਛੱਡਿਆ ਸੀ, ਉਦੋਂ ਮੇਰੀ ਤਨਖਾਹ ਸੀ 23,000 ਰੁਪਈਆ। ਮੈਨੂੰ ਇੱਕ ਦੱਸ ਦੋ, ਸਾਰੀ ਸੈਲਰੀ ਮੇਰੀ ਅਕਾਊਂਟ 'ਚ ਆਉਂਦੀ ਹੁੰਦੀ ਸੀਗੀ, ਮੈਂ ਅਕਾਊਂਟ ਸਟੇਟਮੈਂਟ ਵੀ ਕਢਾ ਲੂੰਗਾ। ਮੈਨੂੰ ਇੱਕ ਗੱਲ ਦੱਸ ਦਿਓ ਭਾਈ, ਗੱਡੀਆਂ ਧੋਣ ਵਾਲੇ ਦੀ ਸੈਲਰੀ 23,000 ਹੋ ਸਕਦੀ ਆ? ਪਹਿਲੀ ਗੱਲ। ਦੂਜੀ ਗੱਲ, ਉਸ ਹੁੰਡਾਈ ਦੇ ਮਾਲਕ ਦਾ ਨਾਮ ਹੈਗਾ ਮਿਸਟਰ ਰਾਜੀਵ ਚੋਪੜਾ, ਮਿਸਟਰ ਰਾਜੀਵ ਚੋਪੜਾ। ਉਹ ਮੈਨੂੰ ਪੁੱਤਾਂ ਵਾਂਗੂ ਰੱਖਦੇ ਸੀ, ਮੈਂ ਹੁਣ ਵੀ ਉਹਨਾਂ ਦੀ ਪੂਰੀ ਇੱਜ਼ਤ ਕਰਦਾ, ਹੁਣ ਵੀ ਮੇਰੇ ਨਾਲ ਪੂਰਾ ਪਿਆਰ ਆ। ਉਹਨਾਂ ਮਾਲਕ ਦਾ ਨੰਬਰ ਹੈਗਾ 98140 60375, 98140 60375। ਕੋਈ ਵੀ ਬੰਦਾ ਫੋਨ ਕਰਕੇ ਉਸ ਮਾਲਕ ਨੂੰ, ਰਾਜੀਵ ਚੋਪੜਾ ਜੀ ਨੂੰ, ਨਾਰਦਰਨ ਹੁੰਡਾਈ ਜਿੱਥੇ ਮੈਂ ਕੰਮ ਕਰਦਾ ਸੀ, ਉੱਥੋਂ ਇਹ ਪੁੱਛ ਲਓ ਮੇਰਾ ਕਰੈਕਟਰ ਸਰਟੀਫਿਕੇਟ ਕੀ ਸੀਗਾ।
ਮੈਂ ਗੱਡੀਆਂ ਧੋਂਦਾ ਸੀ ਕਿ ਗੱਡੀਆਂ ਵੇਚਦਾ ਸੀ? ਮੈਂ 5000 ਕਰਕੇ ਨਿਕਲਿਆ ਕਿ ਆਪਣੀ ਮਰਜ਼ੀ ਨਾਲ ਗਿਆ ਸੀ? 98140 98140 60375। ਉਹਨਾਂ ਦੇ ਤਿੰਨ ਸ਼ੋਰੂਮ ਨੇ, ਦੋ, ਇੱਕ ਇੱਥੇ ਲੁਧਿਆਣਾ ਜਲੰਧਰ ਬਾਈਪਾਸ, ਇੱਕ ਜਲੰਧਰ, ਇੱਕ ਜਗਰਾਉਂ ਖੋਲਦੀ ਉਹਨਾਂ ਨੇ ਏਜੰਸੀ। ਮੈਂ 8 ਸਾਲ ਕੰਮ ਕੀਤਾ ਉੱਥੇ, 8000 ਤੋਂ ਸ਼ੁਰੂ ਕਰਕੇ 23,000 ਦੀ ਜੌਬ ਛੱਡ ਕੇ ਆਇਆ ਸੀ ਮੈਂ, ਸਮਝ ਗਿਆ ਨਾ? ਮੈਨੂੰ ਹੁਣ ਵੀ ਉਹ ਰੱਖਣ ਨੂੰ ਤਿਆਰ ਨੇ, ਪਰ ਮੈਂ ਹੀ ਨਹੀਂ ਗਿਆ ਹੈਗਾ। ਠੀਕ ਹੈ, ਪ੍ਰੂਫ ਕਰਦੀ। ਮੈਂ ਤੈਨੂੰ ਪਹਿਲਾਂ ਵੀ ਕਿਹਾ ਕਿ ਜੇ ਮੈਂ ਭੈਣ ਤੋਂ ਫੋਨ ਮੰਗਿਆ, ਹਰਮਨ ਭੈਣ ਤੋਂ, ਉਹਨੂੰ ਲਾਈਵ ਚ ਲਿਆ। ਜੇ ਮੇਰਾ ਹੁੰਡਾਈ ਦੇ ਸ਼ੋਰੂਮ ਦਾ ਕੋਈ ਬੰਦਾ ਲਾਈਵ ਚ ਲਿਆ। ਬਾਕੀ ਮੈਂ ਮਾਲਕ ਦਾ ਨੰਬਰ ਤੁਹਾਨੂੰ ਆਪ ਹੀ ਦੇਤਾ, 9814060375। ਉਹ ਮਿਸਟਰ ਰਜੀਵ ਚੋਪੜਾ ਨੇ ਹੁੰਡਾਈ ਦੇ ਸ਼ੋਰੂਮ ਦੇ। ਇਹਨੇ ਤਾਂ ਸ਼ੋਰੂਮ ਦਾ ਨਾਮ ਨਹੀਂ ਦੱਸਿਆ ਨੇ, ਕੱਲਾ ਹੁੰਡਾਈ ਕਹਿ ਦਿੱਤਾ। ਹੁੰਡਾਈ ਦੇ ਤਾਂ ਪੰਜ ਸ਼ੋਰੂਮ ਨੇ ਲੁਧਿਆਣੇ। ਮੈਂ ਸ਼ੋਰੂਮ ਦਾ ਨਾਮ ਦੱਸਦਾ, ਨਾਰਦਰਨ ਹੁੰਡਾਈ, ਜਲੰਧਰ ਬਾਈਪਾਸ। 8 ਸਾਲ ਕੰਮ ਕੀਤਾ, 23,000 ਸੈਲਰੀ ਸੀ। ਸੈਲਰੀ ਮੇਰੀ ਅਕਾਊਂਟ ਚ ਆਉਂਦੀ ਸੀ। ਮੇਰੇ ਕੋਲ ਹਜੇ ਤੱਕ ਆਈਡੀ ਕਾਰਡ ਪਿਆ, ਉੱਤੇ ਅਸਿਸਟੈਂਟ ਸੇਲਸ ਮੈਨੇਜਰ ਲਿਖਿਆ ਹੋਇਆ ਆਈਡੀ ਕਾਰਡ ਤੇ। ਮੈਂ ਉਹ ਵੀ ਨਾਲੇ ਹੁਣ ਆਪਣੇ ਹੁਣੇ ਫੋਨ ਜਦੋਂ ਕੱਟੂੰਗਾ ਨਾ, ਇਸੇ ਲਾਈਵ ਦੇ ਥੱਲੇ ਮੈਂ ਕਮੈਂਟ ਬਾਕਸ ਦੇ ਵਿੱਚ ਉਹ ਵੀ ਪਾਉਂਗਾ ਆਪਣਾ, ਜਿੱਤੇ ਮੇਰੀ ਡੈਜ਼ਿਗਨੇਸ਼ਨ ਲਿਖੀ ਹੋਈ ਆ ਨਾਰਦਰਨ ਹੁੰਡਾਈ ਵਾਲੇ ਆਇਡੈਂਟੀ ਕਾਰਡ ਤੇ ਅਸਿਸਟੈਂਟ ਸੇਲਸ ਮੈਨੇਜਰ ਦੀ। ਮੈਨੂੰ ਕੋਈ ਗੱਲ ਦੱਸ ਦਿਓ। ਹੁਣ ਮੈਂ ਮਾਲਕ ਦਾ ਨੰਬਰ ਦੇ ਦਿੱਤਾ, 9814060375, ਮਿਸਟਰ ਰਜੀਵ ਚੋਪੜਾ। ਫੋਨ ਕਰਕੇ ਕੋਈ ਕਨਫਰਮ ਕਰ ਲਿਓ। ਜੇ ਨਾ ਉਹਨਾਂ ਨੇ ਚੱਕਿਆ, ਤੁਹਾਨੂੰ ਕਾਲ ਬੈਕ ਆ ਜਾਊਗੀ, ਕਿਉਂਕਿ ਮਾਲਕ ਨੇ, ਠੀਕ ਨਹੀਂ? ਹੁਣ ਇਹਨੂੰ ਭਈਏ ਨੂੰ ਇਹ ਕਹੋ, ਦਾਨਿਸ਼ ਨੂੰ, ਕਿ ਆਪਣੇ ਜੇ ਤੂੰ ਪਿਓ ਦਾ ਮੈਂ ਕਰ ਪ੍ਰੂਫ ਕਿ ਮੈਂ 5000 ਕੱਢਿਆ ਸੀ, ਤੂੰ ਲਿਆ ਬੰਦਾ ਕੋਈ ਤੂੰ। ਮੈਂ ਕਹਿੰਦਾ ਹੁੰਡਾਈ ਦਾ, ਨਾਰਦਰਨ ਹੁੰਡਾਈ ਦਾ, ਤੂੰ ਆਪਣੇ ਜਿਹੜਾ ਝਾੜੂ ਮਾਰਦਾ ਉੱਥੇ, ਉਸ ਤੋਂ ਲੈ ਕੇ ਮਾਲਕ ਤੱਕ ਜਿੰਨੇ ਬੰਦੇ ਆਉਂਦੇ ਆ, ਸਾਰਿਆਂ ਨੂੰ ਮੇਰੇ ਬਾਰੇ ਪਤਾ ਕਰ ਲਈ, ਮੇਰਾ ਕਰੈਕਟਰ ਸਰਟੀਫਿਕੇਟ ਕੀ ਸੀਗਾ, ਮੇਰਾ ਕਰੈਕਟਰ ਸਰਟੀਫਿਕੇਟ ਕੀ ਸੀ, ਸਮਝ ਗਿਆ ਨਾ? ਪਤਾ ਕਰ ਲਈ, ਮਾੜਾ ਜਿਹਾ ਪਤਾ ਕਰ ਲਈ। ਮੈਂ ਤੈਨੂੰ open challenge ਦਿੰਦਾ, ਜੇ ਤੂੰ ਆਪਣੇ ਬਾਪ ਦਾ ਹੈਗਾ। ਵੈਸੇ ਤਾਂ ਮੈਂ ਤੇਰੇ ਮਹੱਲੇ 'ਚੋਂ ਪਤਾ ਕੀਤਾ, ਉਹ ਕਹਿੰਦਾ ਇਹਨੂੰ ਇਹ ਹੈ ਨਹੀਂ, ਆਪਣੇ ਪਿਓ ਦਾ ਹੀ ਹੈ ਨਹੀਂ। ਇਹਨੇ ਜਦੋਂ ਆਪਣੇ ਨਸ਼ਾ ਕਰਦਾ, ਇਹ ਆਪ ਮੰਨਦਾ ਕਿ ਮੈਂ ਚਿੱਟਾ ਲਾਉਂਦਾ ਸੀ। ਚਿੱਟੇ ਦੀ ਹਾਲਤ ਦੇ ਵਿੱਚ ਇਹਨੇ ਆਪਣੇ ਮਾਂ-ਬਾਪ ਵੀ ਕੁੱਟੇ ਨੇ ਭਾਈ। ਆਪਣੀ ਮਾਂ ਨੂੰ ਬਾਲਾਂ ਤੋਂ ਫੜ ਫੜ ਘੜੀਸਾ ਪਾਉਂਦਾ ਹੁੰਦਾ ਸੀ ਘਰ ਦੇ ਵਿੱਚ। ਇਹ ਆਪਣੇ ਪਿਓ ਦੇ ਲੱਤਾਂ ਮਾਰਦਾ ਹੁੰਦਾ ਸੀਗਾ ਕਿ ਮੈਨੂੰ ਪੈਸੇ ਦੇ, ਮੈਨੂੰ ਪੈਸੇ ਦੇ। ਆਹ ਹਾਲ ਆ ਇਹਦੇ। ਆਪਣੇ ਹੋਰ ਸਾਰੇ ਰਿਸ਼ਤੇਦਾਰਾਂ ਦੇ ਨਾਲ ਲੜਦਾ ਹੁੰਦਾ ਸੀ। ਘਰ ਦਾ ਸਾਰਾ ਸਮਾਨ ਚੱਕ ਕੇ ਇਸ ਬੰਦੇ ਨੇ ਵੇਚਤਾ। ਫਿਰ ਜਲੰਧਰ ਬਾਈਪਾਸ, ਮੈਂ ਦੱਸਦਾ ਹੁਣ ਇਹਦੀ ਔਕਾਤ। ਜਲੰਧਰ ਬਾਈਪਾਸ ਚੌਂਕ 'ਚ ਇੱਕ ਭੈਣ ਖੜੀ ਸੀਗੀ, ਉਹਦਾ ਪਰਸ ਖੋ ਕੇ ਭੱਜਿਆ। ਪੁੱਛੋ ਇਹਨੂੰ ਜਾ ਕੇ, ਅਗਲੇ ਨੇ ਨਾ ਸਕੂਲ ਆ ਕਿਹੜਾ ਇਹ ਜਿੱਥੇ ਇਹ ਰਹਿੰਦਾ ਵਾ, ਉਹਦੇ ਕੋਲ ਸਕੂਲ ਆ, ਉੱਥੇ ਬਾਹਰ ਜਾ ਕੇ ਫੜ ਲਿਆ, ਫੜ ਕੇ ਕੁੱਟਿਆ, ਕੁੱਟ ਕੇ ਥਾਣੇ ਦਿੱਤਾ। ਮੈਨੂੰ ਫੋਨ ਕੀਤਾ ਤੇ ਛਡਵਾਇਆ ਮੈਂ। ਪੁੱਛੋ ਨਹੀਂ ਛਡਵਾਇਆ? ਮੈਂ ਕਿਹਾ ਜੀ ਮੈਂ ਜ਼ਿੰਮੇਵਾਰੀ ਲੈਣਾ। ਬਾਅਦ ਚੋਂ ਇਹਨੂੰ ਮੈਂ ਕਿਹਾ ਚੈਨਲ ਸਟਾਰਟ ਕਰ, ਇਹਨੇ ਔਨ ਲੁਧਿਆਣਾ ਚੈਨਲ ਸਟਾਰਟ ਕੀਤਾ। ਇਹਨੂੰ ਪੁੱਛੋ, ਅੱਜ ਤੱਕ ਤੂੰ ਸਾਡੀਆਂ ਵੀਡੀਓ ਪਾਉਂਦਾ ਰਿਹਾ, ਕਿੰਨੇ ਪੈਸੇ ਕਮਾਏ ਆ ਤੂੰ? ਤੂੰ ਨੰਗ ਕਿਸੇ ਨੂੰ ਕੀ ਦੇ ਦੇਂਗਾ ਓਏ? ਸਾਡੀਆਂ, ਮੇਰੀਆਂ ਤੇ ਦਰੋਮੀ ਦੀਆਂ ਵੀਡੀਓ ਪਾ ਪਾ ਕੇ ਤਾਂ ਤੂੰ ਆਪਣਾ ਚੈਨਲ ਖੜਾ ਕੀਤਾ ਵਾ, ਠੀਕ ਨਹੀਂ? ਤੂੰ ਆਪਣਾ ਚੈਨਲ ਸਟਾਰਟ ਕੀਤਾ ਵਾ ਸਾਡੇ ਨਾਮ ਦੇ ਉੱਪਰ, ਤਾਂ ਤੂੰ ਸਾਲਾ ਨੰਗ ਕਿਸੇ ਨੂੰ ਕੀ ਦੇ ਦੇਂਗਾ? ਜੇ ਅਸੀਂ ਉਹਨਾਂ ਭੈਣਾਂ ਦਾ ਸਾਥ ਛੱਡਤਾ ਸੀ, ਹਰਮਨ ਭੈਣ ਦਾ, ਫੇਰ ਤੂੰ ਕੱਲਿਆਂ ਨੇ ਕਿਉਂ ਨਹੀਂ ਦਿੱਤਾ ਸਾਥ ਉਹਦਾ? ਤੂੰ ਕਹਿੰਦਾ ਮੈਂ ਕਿਸੇ ਭੈਣ ਨਾਲ ਧੱਕਾ ਨਹੀਂ ਬਰਦਾਸ਼ਤ ਕਰ ਸਕਦਾ, ਫੇਰ ਤੇਰੇ ਪੱਲੇ ਕੱਖ ਨਹੀਂ ਸੀ? ਤੂੰ ਦੂਜਿਆਂ ਦੇ ਮੋਢੇ ਤੇ ਰੱਖ ਕੇ ਚਲਾਉਣ ਜੋਗਾ ਹੈ? ਤੂੰ ਦੱਸ ਨਸ਼ੇੜੀ, ਮੈਨੂੰ ਇੱਕ ਗੱਲ ਦੱਸੋ, ਚਿੱਟਾ ਲਾਉਣ ਵਾਲੇ ਆ, ਉਹ ਭਈਆ, ਮੈਨੂੰ ਇੱਕ ਗੱਲ ਦੱਸ, ਤੂੰ ਇੱਕ ਗੱਲ ਦੱਸ, ਤੂੰ ਸਿਰਫ ਸਾਨੂੰ ਕਹਿ ਰਿਹਾ ਵਾ ਕਿ ਮੈਂ ਤੁਹਾਡੇ ਕਰਕੇ, ਤੂੰ ਆਪ ਕੱਲਾ ਹਰਮਨ ਭੈਣ ਨੂੰ ਇਨਸਾਫ ਦਵਾ ਦੇ। ਚੱਲ ਦੇਖਦਾ ਤੇਰੀਆਂ ਲੱਤਾਂ ਕਿੰਨੀਆਂ ਕੁ ਭਾਰ ਚੱਲਦੀਆਂ। ਤੂੰ ਕੱਲਾ ਕਿਉਂ ਨਹੀਂ ਤੁਰਿਆ ਉਹਨਾਂ ਭੈਣਾਂ ਦੇ ਨਾਲ? ਲਿਆ ਭੈਣ ਨੂੰ ਲਾਈਵ 'ਚ। ਮੈਂ ਕਹਿੰਦਾ ਹਰਮਨ ਭੈਣ ਵੀ ਇੱਥੇ ਹੀ ਆ, ਔਰ ਦੂਜੀ ਉਹਦੀ ਭੈਣ ਉਹ ਵੀ ਇੱਥੇ ਹੀ ਆ। ਮੈਂ ਤੇਰੇ ਕੋਲ ਤਾਂ ਨੰਬਰ ਵੀ ਹੋਣੇ ਦੋਨਾਂ ਦੇ, ਮੇਰੇ ਕੋਲ ਤਾਂ ਦੋਨਾਂ ਦੇ ਨੰਬਰ ਵੀ ਹੈਗੇ ਆ। ਲਿਆ ਲਾਈਵ 'ਚ, ਉਹ ਕਹਿ ਦੇਵੇ ਇੱਕ ਵਾਰ ਕਿ ਮੈਂ ਉਹ ਤੋਂ ਮੋਬਾਈਲ ਮੰਗਿਆ। ਦੂਜਾ ਹੁੰਡਾਈ ਦੇ ਮੈਂ ਮਾਲਕ ਦਾ ਨੰਬਰ ਦਿੱਤਾ ਤੈਨੂੰ ਮੈਂ, ਮਾਲਕ ਦਾ ਲਿਆ ਮਾਲਕ ਨੂੰ ਲਾਈਵ ਦੇ ਵਿੱਚ, ਜਾਂ ਉਹਨਾਂ ਨਾਲ ਰਿਕਾਰਡਿੰਗ ਚਾੜ ਉਹਦੇ ਨਾਲ ਕਰਕੇ 9814060375। ਮੈਂ ਤੈਨੂੰ ਨੰਬਰ ਦਿੰਦਾ ਮਾਲਕ ਦਾ, ਰਜੀਵ ਚੋਪੜਾ ਦਾ। ਉਹ ਕਹਿ ਦੇਣ ਕਿ ਮੈਂ 5000 ਗੱਡੀ ਚੋਂ ਕੱਢਿਆ, ਗੱਡੀਆਂ ਧੋਂਦਾ ਸੀ ਮੈਂ, ਗੱਡੀਆਂ ਸੇਲ ਕਰਦਾ ਸੀ, 23,000 ਸੈਲਰੀ ਸੀ ਮੇਰੀ, 23,000 ਸੈਲਰੀ। ਮੈਂ ਤੇਰੀ ਹੁਣ ਔਕਾਤ ਦੱਸਦਾ। ਮੈਨੂੰ ਇੱਕ ਗੱਲ ਦੱਸ, ਤੈਨੂੰ ਮਹੱਲੇ ਵਾਲਿਆਂ ਨੇ ਕਿੰਨੇ ਵਾਰ ਬਚਾ, ਆਪਣੇ ਤੇਰੇ ਮਹੱਲੇ ਵਾਲਿਆਂ ਨੇ ਤੈਨੂੰ ਕਿੰਨੀ ਵਾਰ ਉਹ ਕੀਤਾ ਕਿ ਆਪਣੇ ਘਰਦਿਆਂ ਨੂੰ ਨਾ ਕੁੱਟ, ਨਾ ਕੁੱਟ। ਤੂੰ ਰਾਤੀ ਰਾਤ ਨੂੰ ਵੀ ਨਸ਼ੇ ਦੀ ਹਾਲਤ 'ਚ ਆਪਣੇ ਘਰਦਿਆਂ ਨੂੰ ਬਾਹਰ ਬਿਠਾ ਦਿੰਦਾ ਸੀ। ਸਾਰੀ ਸਾਰੀ ਰਾਤ ਤੇਰੇ ਮਹੱਲੇ 'ਚ ਬੈਠੇ ਰਹਿੰਦੇ ਸੀ, ਗਲੀ 'ਚ ਬੈਠੇ ਰਹਿੰਦੇ ਸੀ ਤੇਰੇ ਮਾਂ-ਬਾਪ ਨਸ਼ੇ ਦੀ ਹਾਲਤ 'ਚ। ਪਤਾ ਨਾ ਘਰ ਦੀ ਇੱਕ ਚੀਜ਼ ਤੱਕ ਨਹੀਂ ਤੂੰ ਛੱਡੀ, ਚੀਜ਼ ਤੱਕ, ਆਪਣੀ ਮਾਂ ਦੀਆਂ ਬਾਲੀਆਂ ਤੱਕ ਤੂੰ ਵੇਚਤੀਆਂ, ਆਪਣੇ ਪਿਓ ਦੇ ਤੂੰ ਚੱਕ ਕੇ। ਮੈਂ ਹੁਣ ਤੈਨੂੰ ਕੀ ਦੱਸਾਂ ਕੀ ਕੀ ਕੁਛ ਨਹੀਂ ਕੀਤਾ ਤੂੰ। ਯਾਦ ਆ ਨਾ ਜੁੱਤੀਆਂ ਤੇਰੇ ਕਿਵੇਂ ਫਿਰੀਆਂ ਸੀ ਜਲੰਧਰ ਬਾਈਪਾਸ ਜਦੋਂ ਕੁੜੀ ਛੇੜੀ ਸੀ ਨਸ਼ੇ ਦੀ ਹਾਲਤ 'ਚ ਤੂੰ? ਤੈਨੂੰ ਉਦੋਂ ਮੈਂ ਹੀ ਫੋਨ ਕਰਕੇ ਕਿਹਾ ਥਾਣੇਦਾਰ ਸਾਹਿਬ ਨੂੰ ਕਿ ਬਾਈ ਜੀ ਕੋਈ ਗੱਲ ਨਹੀਂ, ਅੱਗੇ ਤੋਂ ਅੱਗੇ ਤੋਂ ਮੇਰੀ ਜ਼ਿੰਮੇਵਾਰੀ ਆ। ਸਾਨੂੰ ਨਹੀਂ ਪਤਾ ਸੀ ਤੇਰੀ ਔਕਾਤ ਆ ਆ, ਸਾਨੂੰ ਨਹੀਂ ਪਤਾ ਸੀ ਤੇਰੀ ਔਕਾਤ ਆ ਨਿਕਲਣੀ ਆ ਕਿ ਤੂੰ ਝੂਠ ਹੀ ਬੋਲੀ ਜਾਏਂਗਾ। ਹੁਣ ਇਹ ਕਹਿੰਦਾ ਜੇ ਮੈਂ 10,000 ਮੰਗਿਆ ਨਾ ਫੋਨ ਲਿਆਵੇ। ਮੈਂ ਕਹਿੰਦਾ ਹਾਂ, ਜੇ ਇਹ ਕਹਿੰਦਾ ਨਾ ਮੇਰੇ ਤੋਂ ਮੈਂ 10,000 ਮੰਗਿਆ ਵਾ, ਰਣਜੋਤ ਫੋਨ ਲਿਆਵੇ। ਮੈਂ ਵੀ ਫੋਨ ਲਿਆਉਣਾ, ਤੂੰ ਵੀ ਫੋਨ ਲਿਆ। ਜਿੱਥੇ ਤੂੰ ਪਾਈ ਆ ਮੇਰੀ ਚੈਟ ਕਿ ਮੈਂ ਕਿਸੇ ਤੋਂ ਪੈਸੇ ਮੰਗੇ ਆ, ਲਿਆ ਚੈਟ ਤੂੰ ਵੀ ਦਿਖਾ ਆਪਣੀ, ਓਰੀਜਨਲ ਆ ਕਿ ਫੇਕ ਆ? ਠੀਕ ਨਹੀਂ? ਮੈਂ ਵੀ ਫੋਨ ਲਿਆਉਣਾ ਆਪਣਾ, ਗੱਲ ਸੁਣ ਦਾਨਿਸ਼, ਮੈਂ ਵੀ ਫੋਨ ਲਿਆਉਣਾ ਆਪਣਾ, ਤੂੰ ਵੀ ਆਪਣਾ ਫੋਨ ਲਿਆ, ਜਿੱਥੇ ਤੂੰ ਚੈਟ ਪਾਈ ਆ ਮੇਰੀ ਕਿ ਮੈਂ ਕਿਸੇ ਤੋਂ ਪੈਸੇ ਮੰਗੇ ਆ। ਠੀਕ ਨਹੀਂ? ਦੋਨੇ ਲਿਆਉਣੇ ਆਪਾਂ ਆਪਣੇ ਫੋਨ ਲਿਆ, ਚੱਲ ਆ ਜਾ, ਦੇਖ ਲੈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ, ਕਿਹਨੇ ਕੀ ਮੰਗਿਆ ਕਿਹਨੇ ਕੀ ਨਹੀਂ ਮੰਗਿਆ। ਠੀਕ ਆ? ਤੀਜੀ ਗੱਲ, ਤੂੰ ਦਿਖਾ ਰਿਹਾ ਨਾ ਕਿ ਹਾਂ ਮੈਂ 10,000 ਰੁਪਇਆ ਮੇਰੇ ਜੁੱਤੀਆਂ ਫਲਾਣਾ, ਫਿਰ ਤੂੰ ਸਾਬਤ ਕਰ ਦੇ ਮੈਂ ਕਿਸੇ ਤੋਂ ਪੈਸੇ ਮੰਗੇ ਆ, ਦਿਖਾ ਓਰੀਜਨਲ ਵੀਡੀਓ। ਜੇ ਤੂੰ ਓਰੀਜਨਲ, ਤੂੰ ਨੰਬਰ ਤੇ ਕਲਿੱਕ ਕਰਨ ਦੀ ਗੱਲ ਕਰਦਾ, ਜਿਹੜੇ ਮੈਸੇਜ ਤੂੰ ਮੈਨੂੰ ਭੇਜੇ ਨੇ ਉਹ ਤੇ ਨੰਬਰ ਤੇ ਕਲਿੱਕ ਕਰ, ਫਿਰ ਤੂੰ ਵੀ ਕਰ। ਚੱਲ ਤੂੰ ਤਾਂ ਕਹਿ ਰਿਹਾ, ਤੂੰ ਕਰ ਚੱਲ। ਪਹਿਲਾਂ ਤੂੰ ਹੀ ਕਿਹਾ ਨਾ ਪਹਿਲਾਂ ਕਿ ਮੈਂ ਆਪਣੇ ਉਹ ਜੋ ਕਹੋਗੇ ਕਰਨ ਨੂੰ ਤਿਆਰ ਹਾਂ ਜੇ ਮੈਂ ਪੈਸੇ ਮੰਗੇ ਹੋਣ। ਜੇ ਮੈਂ ਵੀ ਮੰਗੇ ਹੋਣ, ਕਲਿੱਕ ਕਰਦੇ ਨੰਬਰ ਦੇ ਉੱਪਰ, ਲੱਗ ਜੂ ਪਤਾ ਮੇਰਾ ਨੰਬਰ ਹੈ ਕਿ ਕਿਸੇ ਹੋਰ ਦਾ ਨੰਬਰ ਆਉਂਦਾ। ਕਰ ਤੂੰ ਵੀ ਇਹ ਵੀ ਚੈਲੰਜ ਐਕਸੈਪਟ, ਮੈਂ ਆਉਣਾ, ਦੱਸ ਕਿੱਥੇ ਆਉਣਾ, ਪਾ ਵੀਡੀਓ ਵੀ, ਮੈਂ ਵੀ ਪਾਉਂ ਵੀਡੀਓ ਫਿਰ ਨੰਬਰ ਵਾਲੀ। ਠੀਕ ਹੈ? ਤੀਜੀ ਚੌਥੀ ਗੱਲ, ਇਹ ਕਹਿੰਦਾ ਜੀ ਆਪਣੇ ਤੁਸੀਂ ਉਹ ਕਰਦੇ ਹੋ ਆਪਣੇ ਕੀ ਕਹਿੰਦੇ ਹੁੰਦੇ ਨੇ ਅੰਮ੍ਰਿਤਪਾਲ ਦੇ ਕਰਕੇ ਜਾਂ ਉਹ, ਅਸੀਂ ਕੁਝ ਨਹੀਂ ਮੰਨਦੇ ਅੰਮ੍ਰਿਤਪਾਲ ਨੂੰ, ਅਸੀਂ ਕੁਝ ਨਹੀਂ ਮੰਨਦੇ, ਅਸੀਂ ਕੁਝ ਨਹੀਂ ਮੰਨਦੇ, ਨਾ ਤੈਨੂੰ ਕੁਝ ਭਈਏ ਨੂੰ ਮੰਨਦੇ ਆ ਅਸੀਂ। ਠੀਕ ਨਹੀਂ? ਜਿਹੜਾ ਬੰਦਾ ਆਪਣੇ ਮਾਂ ਪਿਓ ਨੂੰ ਨਸ਼ੇ ਦੀ ਹਾਲਤ 'ਚ ਕੁੱਟ ਸਕਦਾ, ਬਾਲਾਂ ਤੋਂ ਫੜ ਕੇ ਅੱਧੀ ਰਾਤ ਨੂੰ ਘਰੋਂ ਕੱਢ ਸਕਦਾ ਵਾ ਨਸ਼ੇ ਦੀ ਹਾਲਤ ਦੇ ਵਿੱਚ, ਉਹ ਬੰਦਾ ਕਿਸੇ ਦਾ ਕੀ ਸਕਾ ਹੋ ਜੂ, ਮੈਨੂੰ ਇਹ ਦੱਸ ਦਿਓ।
ਠੀਕ ਨੀ? ਦੱਸ ਦੋ ਬਾਈ, ਉਹ ਕਿਸੇ ਦਾ ਸਕਾ ਕੀ ਹੋ ਜਾਊਗਾ, ਮੈਨੂੰ ਦੱਸ ਦੋ। ਮੇਰਾ ਚੈਨਲ ਐਕਸੈਪਟ ਕਰ ਲਈ। ਆ ਜਿਹੜਾ ਤੇਰੇ ਨਾਲ ਧਰਤੀ ਤੱਕ ਧਕੇਲ ਸਿੰਘ ਬੈਠਾ ਸੀ ਨਾ, ਇਹ ਵੀ ਸੁੱਖਾ ਪੀਂਦਾ ਸਾਰਾ ਦਿਨ, ਇਹਨੂੰ ਪਤਾ ਲੱਗਦਾ ਨਹੀਂ ਕੀ ਕਹਿਣਾ ਕੀ ਨਹੀਂ ਕਹਿੰਦਾ। ਦੋ ਵਾਰ ਲਾਈਵ। ਹੁਣ ਇਹਦੀ ਮੈਂ ਬਾਅਦ ਚੋਂ ਦੱਸਦਾ ਔਕਾਤ। ਇਹਨੂੰ ਇਹ ਪੁੱਛੋ ਦਾਨਿਸ਼ ਨੂੰ ਕਿ ਚੈਨਲਾਂ ਦੇ ਉੱਪਰ ਤੇਰੀਆਂ ਤੂੰ ਸਾਡੀਆਂ ਵੀਡੀਓ ਪਾਉਂਦਾ ਸੀ, ਚੱਲ ਪੈਸੇ ਤਾਂ ਤੂੰ ਹੀ ਲੈਂਦਾ ਸੀ ਨਾ, ਚੈਨਲ ਦੀ ਚੜ੍ਹਾਈ ਤਾਂ ਤੇਰੀ ਸਾਡੇ ਇੱਕ ਵੀਡੀਓ ਪਾਉਣ ਕਰਕੇ ਹੀ ਹੋਈ ਨਾ। ਅਸੀਂ ਤਾਂ ਤੇਰੇ ਤੋਂ ਕੁਝ ਲਿਆ ਨਹੀਂ, ਜੇ ਤਾਂ ਤੂੰ ਸਾਬਤ ਕਰਕੇ ਤੇਰੇ ਤੋਂ ਕੁਝ ਮੰਗਿਆ। ਉਲਟਾ ਤੂੰ ਸਾਡੇ ਤੋਂ 10,000 ਮੇਰੇ ਤੋਂ ਮੰਗ ਰਿਹਾ ਵਾ ਕਿ ਜੇ ਮੈਂ ਹੁਣ ਭਾਈ ਤੁਹਾਡੇ ਖਿਲਾਫ ਮੈਂ ਫੇਕ ਨਹੀਂ ਪਾਉਂਗਾ, ਮੈਨੂੰ 10,000 ਰੁਪਏ ਦੇ ਦਿਓ। ਮੈਂ ਤੈਨੂੰ ਪੁੱਛਿਆ ਵੀ ਕਾਹਦੇ ਵਾਸਤੇ, ਤੂੰ ਸਿੱਧਾ ਲਿਖ ਰਿਹਾ ਵਾ ਕਿ ਭਾਈ ਮੈਨੂੰ ਚਾਹੀਦੇ ਆ। ਮੈਨੂੰ ਇਹਨੇ ਇਹ ਵੀ ਕਿਹਾ, ਕਹਿੰਦਾ ਜੇ ਤੂੰ ਨਹੀਂ ਜਾਏਗਾ ਤਾਂ ਮੈਂ jott mangiana ਦੇ ਤੋਂ ਲੈ ਲੂੰਗਾ ਤੇ ਉਹਦੀ ਵੀਡੀਓ ਡਿਲੀਟ ਕਰ ਦੂੰਗਾ। ਉਹਦੀ ਡਿਲੀਟ ਵੀ ਕਰਤੀ, ਉਹ ਤੋਂ ਪੈਸੇ ਲੈ ਕੇ ਇਹਨੇ। ਉਹ ਸਰੇਆਮ ਆਪਣੀ ਵੀਡੀਓ 'ਚ ਕਹਿ ਰਿਹਾ, ਕਹਿੰਦਾ ਮਾਫੀ ਮੰਗ ਕੇ ਗਿਆ ਮੇਰੇ ਤੋਂ ਆਉਣ ਲੁਧਿਆਣਾ। ਅੱਜ ਜੋਤ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ ਨਾ, jott mangiana ਦੀ ਵੀਡੀਓ ਅੱਜ ਕੱਲ ਪਾਈ ਆ ਉਹਨੇ ਇੱਕ, ਪਹਿਲੇ 7 ਮਿੰਟ ਦੀ ਵੀਡੀਓ ਚੈੱਕ ਕਰ ਲਿਓ ਬਾਈ, ਉਹਦੇ ਵਿੱਚ ਸਾਫ਼ ਕਿਹਾ ਉਹਨੇ, ਕਹਿੰਦਾ ਔਨ ਲੁਧਿਆਣਾ punjab ਚੈਨਲ ਵਾਲਾ ਮੇਰੇ ਤੋਂ ਮਾਫੀ ਮੰਗ ਕੇ ਗਿਆ ਮੇਰੀ ਵੀਡੀਓ ਡਿਲੀਟ ਕਰਕੇ। ਹੁਣ ਤੁਸੀਂ ਦੇਖ ਲਓ ਕਿਹੜਾ ਵਿਕਿਆ ਹੋਇਆ ਬੰਦਾ, ਕਿਹੜਾ ਵਿਕਿਆ ਹੋਇਆ ਵਾ। ਇਹ ਸਾਲਾ ਘਟੀਆ ਬੰਦਾ, ਘਟੀਆ ਇਨਸਾਨ, ਇਹ ਸਾਨੂੰ ਦੱਸੂਗਾ। ਅਸੀਂ ਨਸ਼ੇ ਦੀ ਹਾਲਤ 'ਚ ਆਪਣੇ ਮਾਂ-ਬਾਪ ਨਹੀਂ ਕੁੱਟੇ ਜਿੱਦਾਂ ਤੂੰ ਕੁੱਟੇ ਆ, ਨਸ਼ੇੜੀ ਆ। ਹਜੇ ਵੀ ਤੂੰ ਉਹ ਕਰ। ਆ ਦੂਜਾ ਦੇਖ ਲਓ ਧਰਤੀ ਤੱਕ ਧਕੇਲ ਸਿੰਘ, ਉਹ ਨਸ਼ੇੜੀ, ਉਹ ਸੁੱਖਾ ਪੀਣ ਵਾਲਾ ਸਾਰਾ ਦਿਨ, ਉਹਨੂੰ ਬੁੱਗ ਜੇ ਨੂੰ ਇਹ ਨਹੀਂ ਪਤਾ ਲੱਗਦਾ ਕੀ ਕਹਿਣਾ ਕੀ ਨਹੀਂ ਕਹਿਣਾ। ਫੇਰ ਤੂੰ ਖਡੂਰ ਸਾਹਿਬ ਗਿਆ ਤਾਂ ਹੈ ਨਹੀਂਗਾ। ਜਾਓ ਤੁਸੀਂ ਦੋ ਜਾਣੇ ਖਡੂਰ ਸਾਹਿਬ ਜਾਂਦੇ ਤਾਂ ਹੈ ਨਹੀਂਗਾ। ਮੈਂ ਖੁਦ ਕਹਿਣਾ ਤੈਨੂੰ ਅੰਮ੍ਰਿਤਪਾਲ ਹਾਰੂਗਾ, ਲੈ ਖੁਦ ਕਹਿਣਾ ਤੈਨੂੰ ਅੰਮ੍ਰਿਤਪਾਲ ਹਾਰੂ, ਜੋ ਕਰਨਾ ਕਰ ਲਿਓ, ਹਾਰੂਗਾ ਉਹ। ਜੈ ਜੀਆਂ ਨੀਤਾਂ ਨੇ ਨਾ ਰੱਬ ਉਹ ਹੀ ਦਿੰਦਾ ਹੁੰਦਾ ਅੱਗੇ ਵੀ, ਹਾਰੂਗਾ, ਜੋ ਕਰਨਾ ਕਰ ਲਿਓ। ਫੇਰ ਤੁਸੀਂ ਦੋਨੇ ਗਏ ਨਹੀਂ ਹੈਗੇ ਉਹਦੇ ਪਿੱਛੇ। ਇੱਕ ਕਹਿੰਦਾ ਮੇਰਾ ਨਸ਼ਾ ਛਡਾਤਾ, ਦੂਜੇ ਉਹਦਾ ਤਾਂ ਛਡਾ ਨਹੀਂ ਸਕੇ ਆਪਣੇ ਧਰਤੀ ਤੱਕ ਧਕੇਲ ਸਿੰਘ ਦਾ ਸੁੱਖਾ ਵੀ ਪੀਂਦਾ ਵਾ, ਹੈ ਮੂੰਹ 'ਚ ਜਰਦਾ ਵੀ ਉਹ ਵੀ ਲਾਉਂਦਾ ਵਾ ਆਪਾਂ ਨੂੰ, ਉਹ ਕੀ ਕਹਿੰਦੇ ਹੁੰਦੇ ਨੇ ਸਰਾਣੇ ਜੇ ਜਿਹੜੇ ਹੁੰਦੇ ਨੇ ਉਹ ਵੀ ਲਾਉਂਦਾ ਵਾ ਇਹ। ਹੋਰ ਦੱਸੋ, ਇਹ ਦੇਖੋ ਧਰਤੀ ਤੱਕ ਧਕੇਲ ਸਿੰਘ, ਮੈਂ ਉਹੀ ਰਣਜੋਧ ਆ, ਮੇਰੀ ਉਹੀ ਔਕਾਤ ਆ ਜਿਹਦੀਆਂ ਤੂੰ 2 ਦਿਨ ਮਿੰਨਤਾਂ ਕਰਦਾ ਰਿਹਾ, ਬਾਈ ਜੀ ਲਾਈਵ 'ਚ ਲੈ ਲਓ, ਬਾਈ ਜੀ ਲਾਈਵ 'ਚ ਲੈ ਲਓ, ਬਾਈ ਜੀ ਲਾਈਵ 'ਚ ਲੈ ਲਓ, ਮੇਰੀ ਵੀਡੀਓ ਚੈਨਲਾਂ ਤੇ ਆ ਜਿਆ ਕਰੂਗੀ, ਬਾਕੀ ਚੈਨਲ ਵਾਲਿਆਂ ਨੂੰ ਵੀ ਕਹਿ ਦਿਓ ਮੇਰੀ ਵੀਡੀਓ ਵੀ ਚੈਨਲ ਤੇ ਚੜਾ ਦਿਆ ਕਰ। ਉਹੀ ਰਣਜੋਧ ਆ, ਇਹ ਆ ਰਣਜੋਧ ਦੀ ਔਕਾਤ। ਚੈਨਲ ਐਕਸੈਪਟ ਕਰੀ ਜੇ ਇੱਕ ਪਿਓ ਦਾ ਮੈਂ, ਵੈਸੇ ਤਾਂ ਮੈਂ ਪਤਾ ਕਰ ਲਿਆ ਤੇਰੇ ਮਹੱਲੇ ਚੋਂ ਤੂੰ ਕਿਹਦਾ ਵਾ, ਠੀਕ ਨਹੀਂ? ਮੈਂ ਤਾਂ ਕਹਿੰਦਾ ਤੈਨੂੰ ਹਰਮਨ ਭੈਣ ਨੂੰ ਲਿਆ, ਤੈਨੂੰ ਖੁਦ ਕਹਿ ਰਿਹਾ ਮੈਂ ਕਿ ਜੇ ਮੈਂ ਕਿਸੇ ਤੋਂ ਫੋਨ ਮੰਗਿਆ ਉਹਨੂੰ ਭੈਣ ਨੂੰ ਲਾਈਵ ਚ ਲਿਆ, ਤੇਰੇ ਕਹੇ ਤਾਂ ਥੋੜਾ ਕੁਝ ਹੋਣਾ ਵਾ, ਤੇਰੇ ਕਹੇ ਤੇ ਕੀ ਹੋ ਜਾਊਗਾ, ਠੀਕ ਨਹੀਂ? ਤੇਰੇ ਕਹੇ ਕੁਝ ਨਹੀਂ ਹੋਣਾ, ਤੂੰ ਲਾਈਵ ਚ ਲਿਆ ਭੈਣ ਨੂੰ, ਲਾਈਵ ਚ ਲਿਆ ਉਹਨੂੰ, ਹਰਮਨ ਭੈਣ ਨੂੰ, ਠੀਕ ਨਹੀਂ? ਫੇਰ ਤੂੰ ਜਾ ਫਿਰ ਮੇਰੇ ਮਾਲਕ ਦੀ ਰਿਕਾਰਡਿੰਗ ਨੰਬਰ ਮੈਂ ਤੈਨੂੰ ਦੇਤਾ ਵਾ, ਜਾਂ ਸ਼ੋਰੂਮ ਤੇਰੇ ਨਾਲ ਹੀ ਆ, ਤੇਰੇ ਗ੍ਰੀਨ ਜਿੱਥੇ ਤੂੰ ਰਹਿੰਦਾ ਗ੍ਰੀਨ ਲੈਂਡ ਉਹਦੇ ਨਾਲ ਹੀ ਆ ਸ਼ੋਰੂਮ, ਜਲੰਧਰ ਬਾਈਪਾਸ ਤੇ ਸ਼ੋਰੂਮ ਆ ਜਿੱਥੇ ਮੈਂ ਕੰਮ ਕਰਦਾ ਸੀ, ਉੱਥੇ ਜਾ ਕੇ ਮੇਰਾ ਕਰੈਕਟਰ ਸਰਟੀਫਿਕੇਟ ਲਿਖਾ ਕੇ ਲਿਆ ਜਾ, ਜਾਂ ਉੱਥੇ ਲਾਈਵ ਹੋ, ਕਿਸੇ ਵੀ ਬੰਦੇ ਨੂੰ ਲੈ ਕੇ ਲਾਈਵ ਹੋ ਜਾ, ਲੱਗ ਜੂ ਪਤਾ। ਹੋਰ ਦੱਸ, ਸਾਲਾ ਤੇਰੇ ਵਰਗੇ ਨਾ, ਤੇਰੇ ਵਰਗੇ ਨੂੰ ਮੈਂ ਚੰਗੀ, ਤੇਰੇ ਤੋਂ ਸ਼ੋਰੂਮ ਦਾ ਨਾਮ ਨਹੀਂ ਤੈਨੂੰ ਪਤਾ ਸੀ, ਇਹ ਤਾਂ ਮੈਂ ਹੀ ਤੈਨੂੰ ਦੱਸਿਆ ਸੀ ਕਿ ਜਿੱਥੇ ਤੂੰ ਰਹਿਣਾ ਉੱਥੇ ਕਿ ਸ਼ੋਰੂਮ ਆ ਬਾਈ, ਤੈਨੂੰ ਨਾਮ ਨਹੀਂ ਸ਼ੋਰੂਮ ਦਾ ਪਤਾ ਸੀ। ਸਮਝ ਗਿਆ ਨਾ? ਮੈਂ ਜੋ ਦੋ ਸ਼ੋਰੂਮਾਂ 'ਚ ਕੰਮ ਕੀਤਾ, ਦੋਨਾਂ 'ਚ ਚੱਲ ਜੀ ਮੇਰੇ। ਕਿਸੇ ਭੁਲੇਖੇ 'ਚ ਆ ਤੂੰ ਨਸ਼ੇੜੀ ਆ। ਤੈਨੂੰ ਸਾਲਾ ਕੋਈ ਫੈਕਟਰੀ 'ਚ ਨਹੀਂ ਰੱਖਦਾ ਸੀ ਚੋਰ ਨੂੰ, ਦੋ ਵਾਰ ਚੋਰੀ ਕਰਕੇ ਭੱਜਿਆ ਉੱਥੇ ਕੱਪੜੇ ਲੈ ਕੇ। ਸਾਲਾ ਸਿਗਰਟਾਂ ਬੀੜੀਆਂ ਪੀਣ ਵਾਲਾ ਸਾਡੇ ਨਾਲ ਗੱਲ ਕਰੂਗਾ, ਇਹ ਗਾਲਾਂ ਕੱਢਦਾ। ਤੀਜੀ ਜਿਹੜੀ ਇੱਕ ਇਹ ਵੀਡੀਓ ਦੀ ਗੱਲ ਕਰਦਾ ਕਿ ਕਿਸੇ ਭੈਣ ਤੋਂ ਮਾਫੀ ਮੰਗੀ ਜੀ, ਜੁੱਤੀਆਂ ਖਾਧੀਆਂ ਜੀ, ਫਲਾਣਾ ਕੀਤਾ ਜੀ, ਉਸ ਭੈਣ ਨੂੰ ਵੀ ਲਾਈਵ 'ਚ ਲਿਆ ਜਿਹਨੇ ਮੇਰੇ ਜੁੱਤੀਆਂ ਮਾਰੀਆਂ ਹੋਣ। ਚੱਲ ਲਿਆ, ਜਿਹਤੋਂ ਮੈਂ ਮਾਫੀ ਮੰਗੀ, ਉਹ ਭੈਣ ਨੂੰ ਵੀ ਲਾਈਵ 'ਚ ਲਿਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਾਈ, ਮੈਂ ਇੱਕ ਵੀਡੀਓ ਪਾਈ ਸੀ, ਹੁਣ ਤੁਹਾਨੂੰ ਮੈਂ ਸੱਚਾਈ ਦੱਸਦਾ। ਇੱਕ ਵੀਡੀਓ ਪਾਈ ਸੀਗੀ ਮੈਂ ਤੇ ਉਹ ਮਿਸਅੰਡਰਸਟੈਂਡਿੰਗ ਥੋੜੀ ਜਿਹੀ ਹੋ ਗਈ ਸੀ, ਠੀਕ ਹੈ ਜੀ। ਮੈਂ ਮਿਸਅੰਡਰਸਟੈਂਡਿੰਗ ਹੋ ਗਈ, ਉਹਨਾਂ ਨੇ ਥਾਣੇ ਦਰਖਾਸਤ ਦਿੱਤੀ, ਉੱਥੇ ਜਾ ਕੇ ਸਾਡਾ ਰਾਜੀਨਾਮਾ ਹੋ ਗਿਆ, ਬਹੁਤ ਵਧੀਆ। ਉਹ ਮੇਰੀ ਹਜੇ ਵੀ ਸਰਪੰਚ ਸਾਹਿਬ ਨਾਲ ਰੋਜ਼ ਗੱਲ ਤੀਜੇ ਦਿਨ ਹੁੰਦੀ ਹੁੰਦੀ ਆ, ਠੀਕ ਨਹੀਂ? ਤੀਜੇ ਦਿਨ ਮੇਰੀ ਸਰਪੰਚ ਸਾਹਿਬ ਨਾਲ ਗੱਲ ਹੁੰਦੀ ਜਿਨ੍ਹਾਂ ਨੇ ਮੇਰੇ ਖਿਲਾਫ ਕੰਪਲੇਂਟ ਦਿੱਤੀ ਸੀ। ਉੱਥੇ ਸਾਡਾ ਰਾਜੀਨਾਮਾ ਹੋ ਗਿਆ। 15-20 ਦੇ ਚਾਰ ਪੰਜ ਜਾਣੇ ਸੀ ਅਸੀਂ, ਦੋ ਪਿੰਡਾਂ ਦੇ ਸਰਪੰਚ ਸੀਗੇ, ਦੋਨੇ ਪਿੰਡਾਂ ਦੇ ਸਰਪੰਚ ਹਜੇ ਹੈਗੇ ਨੇ, ਮੈਂ ਉਹਨਾਂ ਨੂੰ ਲੈ ਆਉਂਗਾ। ਸਾਡਾ ਉੱਥੇ ਰਾਜੀਨਾਮਾ ਹੋਊਗਾ। ਇੱਕ ਵੀਡੀਓ ਪਾਤੀ ਮੈਂ ਬਣਾ ਕੇ, ਮੈਂ ਪਾਤੀ ਕਿ ਦੇਖੋ ਬਾਈ, ਸਾਡੇ ਤੋਂ ਮਿਸਅੰਡਰਸਟੈਂਡਿੰਗ ਹੋਈ ਆ, ਮਿਸਅੰਡਰਸਟੈਂਡਿੰਗ ਹੋ ਗਈ, ਠੀਕ ਆ, ਮਾਫੀ ਮੰਗ ਲਈ। ਇਹਦੇ ਵਿੱਚ ਮੈਨੂੰ ਇੱਕ ਗੱਲ ਦੱਸੋ ਤੁਸੀਂ, ਅਸੀਂ ਮਾਫੀ ਮੰਗਣ ਦੀ ਜਗ੍ਹਾ ਤੇਰੇ ਅੰਮ੍ਰਿਤਪਾਲ ਵਾਂਗੂ ਕਿਸੇ ਕੁੜੀ ਦੇ ਪਿੱਛੇ ਆਪਣੇ ਮਹਾਰਾਜ ਨੂੰ ਲੈ ਕੇ ਥਾਣੇ ਪਹੁੰਚ ਜਾਂਦੇ, ਉਹ ਸਹੀ ਸੀ? ਬੋਲ ਬੋਲ ਬੋਲ। ਅਸੀਂ ਮਾਫੀ ਮੰਗੀ ਆ ਬਾਈ, ਠੀਕ ਨਹੀਂ? ਮੈਂ ਮਾਫੀ ਮੰਗੀ, ਮੇਰੇ ਤੋਂ ਗਲਤੀ ਹੋਈ, ਮੈਂ ਮਾਫੀ ਮੰਗ ਲਈ। ਅਸੀਂ ਤੇਰੇ ਅੰਮ੍ਰਿਤਪਾਲ ਵਾਂਗੂ, ਕੁੜੀ ਦਾ ਮਾਮਲਾ ਹੀ ਸੀ ਨਾ ਉਹ ਵੀ, ਜਦੋਂ ਮਹਾਰਾਜ ਨੂੰ ਲੈ ਕੇ ਥਾਣੇ ਪਹੁੰਚਿਆ ਸੀਗਾ ਅਜਨਾਲੇ 'ਚ, ਜਿੱਥੇ NSA ਲੱਗੀ ਉਹਦੇ ਤੇ, ਇੱਕ ਕੁੜੀ ਦੇ ਪਿੱਛੇ। ਮੈਂ ਵੀ ਫਿਰ ਐਂ ਕਰਦਾ ਕਿ ਇੱਕ ਕੁੜੀ ਦੇ ਮਾਮਲੇ ਵਿੱਚ ਮਹਾਰਾਜ ਨੂੰ ਲੈ ਕੇ ਥਾਣੇ ਪਹੁੰਚ ਜਾਂਦਾ? ਨਾ, ਸਾਨੂੰ ਪਤਾ ਵਾ, ਸਾਨੂੰ ਪਤਾ ਸਾਡੇ ਗੁਰੂ ਸਾਹਿਬ ਦਾ, ਸਾਨੂੰ ਸਾਡੇ ਆਪਣੇ, ਸਾਨੂੰ ਪਤਾ ਵਾ ਕਿ ਕੀ ਅਹਿਮੀਅਤ ਆ ਉਹਨਾਂ ਦੀ, ਠੀਕ ਨਹੀਂ? ਤੇਰੇ ਅੰਮ੍ਰਿਤਪਾਲ ਵਾਂਗੂ ਅਸੀਂ ਕਿਸੇ ਕੁੜੀ ਦੇ ਕਰਕੇ ਆਪਣੇ ਥਾਣੇ ਲੈ ਕੇ ਨਾ ਮਹਾਰਾਜ ਨੂੰ ਨਹੀਂ ਪਹੁੰਚੇ। ਅਸੀਂ ਇਕੱਲਾ ਹੀ ਗਿਆ ਸੀ ਮੈਂ, ਮੇਰੇ ਨਾਲ ਇੱਕ ਸਰਪੰਚ ਸਾਹਿਬ ਸੀਗੇ, ਦੋਨੇ ਗਏ, ਸਾਡਾ ਰਾਜੀਨਾਮਾ ਹੋਇਆ। ਮੈਂ ਇੱਕ ਵੀਡੀਓ ਪਾ ਕੇ ਕਹਿ ਦਿੱਤਾ ਭਾਈ ਹਾਂ ਗਲਤੀ ਹੋ ਗਈ, ਠੀਕ ਆ। ਉਹ ਚ ਜੁੱਤੀਆਂ ਮਾਰਨ ਵਾਲੀ ਦਿਖਾ ਦੇ ਕਿੱਥੇ ਆ। ਥਾਣੇ 'ਚ ਥਾਣੇਦਾਰ ਵੀ ਹਜੇ ਵੀ ਬੈਠੇ ਹੋਣਗੇ ਉੱਥੇ ਥਾਣੇ ਵਾਲੇ। ਮੈਨੂੰ ਕਿਸੇ ਨੇ ਉਂਗਲ ਤੱਕ ਨਹੀਂ ਲਾਈ, ਚਾਹ ਵੀ ਪੀਤੀ, ਪਾਣੀ ਵੀ ਵਧੀਆ, ਹੱਥ ਮਿਲਾ ਕੇ ਜੱਫੀ ਪਾ ਕੇ ਆਏ ਆ ਇੱਕ ਦੂਜੇ ਨੂੰ ਕਿ ਮਿਸਅੰਡਰਸਟੈਂਡਿੰਗ ਹੋ ਗਈ, ਕੋਈ ਗੱਲ ਨਹੀਂ। ਤੇਰੇ ਅੰਮ੍ਰਿਤਪਾਲ ਨੇ ਕੁੜੀ ਪਿੱਛੇ ਜਿਵੇਂ ਆਪਣੇ ਥਾਣੇ ਦੇ ਵਿੱਚ ਮਹਾਰਾਜ ਨੂੰ ਲੈ ਕੇ ਗਿਆ, NSA ਲਵਾਈ, ਫਿਰ ਜਿਹੜੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਪਹੁੰਚਵਾਤਾ, ਉਹ ਵਿਚਾਰਿਆਂ ਦਾ ਕੀ ਕਸੂਰ ਸੀ ਓਏ? ਉਹ ਬੈਠਾ ਨਾ NSA ਲਵਾ ਕੇ, NSA ਲਵਾ ਕੇ ਖੂਨ ਦੀਆਂ ਉਲਟੀਆਂ।
ਆਉਂਦੀ ਆ, ਕਿਸੇ ਵੀ ਮੌਤ ਹੋ ਸਕਦੀ ਆ। ਅਸੀਂ ਉਹ ਤਾਂ ਨਹੀਂ ਕੀਤੇ, ਅਸੀਂ ਉਹ ਡਰਾਮੇ ਤਾਂ ਨਹੀਂ ਕੀਤੇ। ਬੰਦੇ ਨਜਾਇਜ਼ ਮਸਲੇ 'ਚ ਬੈਠੇ ਤੇ ਕਰਕੇ ਉਹਨਾਂ ਨੇ ਵੀ ਕਿਸੇ ਨੇ ਨਹੀਂ ਕਰਕੇ ਦਿੱਤੇ, ਇਹ ਕਰਕੇ ਨਹੀਂ ਕਰਕੇ ਦਿੱਤੇ। ਕੱਲ੍ਹ ਨੂੰ ਜਦੋਂ ਉਹ ਛੁੱਟ ਕੇ ਇੱਥੇ ਅੰਮ੍ਰਿਤਸਰ ਜੇਲ੍ਹ ਚ ਆਵੇ ਤੇ ਮੂਹਰੇ ਕੋਈ ਸਵਾਗਤ ਲਈ ਖੜੇ, ਸਿਰਫ ਇੰਨੀ ਚੀਜ਼ ਕਰਕੇ। ਅਸੀਂ ਤੇਰੇ ਅੰਮ੍ਰਿਤਪਾਲ ਵਾਂਗੂ ਪਲਾਸਟਿਕ ਸਰਜਰੀਆਂ ਨਹੀਂ ਕਰਾਈਆਂ ਮੂੰਹ ਦੀਆਂ, 3000 ਪਾਉਂਡ ਨਹੀਂ ਲੱਗਿਆ ਅਸੀਂ ਸਾਡਾ ਅਸੀਂ ਲਾਇਆ, ਉਹ ਵੀ ਨਾਲੇ ਭਾਈ ਅਵਤਾਰ ਸਿੰਘ ਖੰਡੇ ਦਾ ਲੱਗਿਆ। ਇਹਦਾ ਕੀ ਗਿਆ ਨੰਗ ਦਾ, ਇਹਨਾਂ ਨੰਗਾਂ ਦਾ ਕੀ ਗਿਆ? ਜਿਹੜਾ ਨਾਲ ਕਲਸੀ ਗਿਆ ਸੀ ਉਹਨੇ ਕਿਉਂ ਨਹੀਂ ਦਿੱਤੇ, ਉਹਨੇ ਪੈਸੇ ਕਿਉਂ ਨਹੀਂ ਦਿੱਤੇ ਜਾਰਜੀਆ ਦੇ ਵਿੱਚ, ਇਹ ਵੀ ਦੱਸ ਦੇ। ਅਸੀਂ ਉਹ ਚੀਜ਼ਾਂ ਨਹੀਂ ਕੀਤੀਆਂ, ਦੱਸਦੇ। ਅਸੀਂ ਕੁੜੀ ਲਈ, ਜੇ ਕੁੜੀ ਦੇ ਖਿਲਾਫ ਵੀਡੀਓ ਪਾਈ, ਅਸੀਂ ਕੁੜੀ ਨਾਲ ਥਾਣੇ ਬਹਿ ਕੇ ਗੱਲ ਕੀਤੀ, ਅਸੀਂ ਮਹਾਰਾਜ ਨੂੰ ਲੈ ਕੇ ਨਹੀਂ ਗਏ, ਆਪਣੇ ਆਪ ਦੇ ਬਚਾਅ ਲਈ ਮਹਾਰਾਜ ਨੂੰ ਲੈ ਕੇ ਤਾਂ ਨਹੀਂ ਗਏ। ਤੁਸੀਂ ਜੇ ਤੂੰ ਮੇਰੀ ਤੇ ਪਾ ਦੇ, ਮੈਂ ਪ੍ਰੂਫ ਦੇ ਕੋਈ ਬੰਦਾ ਲਿਆ ਲਾਈਵ ਦੇ ਵਿੱਚ ਜਿੱਥੇ ਕਹਿ ਦੇ ਕੋਈ, ਅਸੀਂ ਪੰਜ ਜਾਣੇ ਸੀਗੇ, ਮੈਂ ਪੰਜਾਂ 'ਚ ਕੋਈ ਬੰਦਾ ਲਿਆ ਜਿਹਨੇ ਮੇਰੇ ਹੱਥ ਵੀ ਲਾਇਆ ਹੋਵੇ, ਉਂਗਲ ਵੀ ਲਾਈ ਹੋਵੇ ਕਿਸੇ ਬੰਦੇ ਨੇ ਮੇਰੇ ਤੇ। ਉਹ ਦੱਸ, ਮੈਂ ਸਰਪੰਚ ਸਾਹਿਬ ਨੂੰ ਲਿਆਉਂ ਫਿਰ ਲਾਈਵ ਦੇ ਵਿੱਚ ਹੀ, ਨਹੀਂ ਤਾਂ ਮੈਂ ਸਰਪੰਚ ਨੂੰ ਥਾਣੇ ਦੇ ਵੀਡੀਓ ਪਾ ਦੂੰ ਮੈਂ, ਜੇ ਕਿਸੇ ਨੇ ਉੱਤੇ ਰਿਕਾਰਡਿੰਗ ਚੱਲਦੀ ਹੈ ਵੀਡੀਓ ਦੀ, ਸਮਝ ਗਿਆ? ਨੰਗਾ ਤੈਨੂੰ ਤਾਂ ਪਤਾ ਵੀ ਹੋਣਾ ਕਿਸੇ ਗੱਲ ਦਾ। ਆਹ ਤੁਹਾਡੀ ਔਕਾਤ ਸਿਰਫ ਇੰਨੀ ਆ, ਜੋ ਮਰਜ਼ੀ ਫੇਕ ਬਣਾ ਕੇ ਪਾਈ ਚਲੋ, ਪਾਈ ਚਲੋ। ਤੁਹਾਡਾ ਕਿਸੇ ਤੁਹਾਨੂੰ ਸਾਡਾ ਚਾਰ ਬੰਦੇ ਤੁਹਾਨੂੰ ਦੇਖਦੇ ਨਹੀਂ। ਔਨ ਲੁਧਿਆਣਾ punjab ਤੂੰ ਸਿਰਫ ਬਣਾਇਆ ਤਾਂ ਹੋਇਆ ਵਾ ਬਾਈ। ਔਨ ਲੁਧਿਆਣਾ punjab ਚੈਨਲ ਖੋਲੋ, ਦੇਖੋ ਕਿਵੇਂ ਲੋਕਾਂ ਨੂੰ ਇਹ ਪਹਿਲਾਂ ਵੀਡੀਓ ਪਾਉਂਦਾ, ਫਿਰ ਉਹਨਾਂ ਨੂੰ ਫੋਨ ਕਰਕੇ ਬਲੈਕਮੇਲ ਕਰਕੇ ਪੈਸੇ ਮੰਗਦਾ, ਜਿੱਤੋਂ ਮੇਰੇ ਤੋਂ 10,000 ਮੰਗਦਾ ਸੀ ਇਹ, ਜਿੱਦਾਂ ਮੇਰੇ ਤੋਂ 10,000 ਰੁਪਇਆ। romi ਬਾਈ ਨੂੰ ਮੈਂ ਪਹਿਲਾਂ ਫੋਨ ਕਰਤਾ ਕਿ ਇਹਦਾ ਫੋਨ ਨਾ ਚੱਕੀਏ ਤੇ ਤੂੰ ਵੀ ਪੈਸੇ ਮੰਗੂਗਾ, ਉਹਨੇ ਫੋਨ ਨਹੀਂ ਚੱਕਿਆ ਯਾਰ। ਠੀਕ ਨੀ? ਇੱਕ ਬਾਈ ਨੇ ਕੁਐਸਚਨ ਕੀਤਾ ਸੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ। 5000 ਦਾ ਮੈਂ ਦੱਸਤਾ, ਮੈਂ ਸ਼ੋਰੂਮ ਦੇ ਵਿੱਚ ਕੰਮ ਕਰਦਾ ਸੀ ਹੁੰਡਾਈ ਦੇ, ਨਾਰਦਰਨ ਹੁੰਡਾਈ ਜਲੰਧਰ ਬਾਈਪਾਸ ਤੇ ਸ਼ੋਰੂਮ ਆ, ਮਾਲਕ ਦਾ ਨੰਬਰ ਹੈਗਾ 9814060375। ਮੈਂ ਉੱਥੇ ਅਸਿਸਟੈਂਟ ਸੇਲਸ ਮੈਨੇਜਰ ਸੀ, 30,000 ਰੁਪਏ ਮੇਰੀ ਸੈਲਰੀ ਸੀਗੀ, ਪਲੱਸ ਇਨਸੈਂਟਿਵ ਅਲੱਗ ਸੀਗਾ। ਠੀਕ ਹੈ, ਮੇਰੇ ਕੋਲ ਆਇਡੈਂਟੀ ਕਾਰਡ ਵੀ ਪਿਆ ਵਾ। ਵੀਡੀਓ ਕੱਟਣ ਤੋਂ ਬਾਅਦ ਮੈਂ ਆਪਣੇ ਕਮੈਂਟ ਬਾਕਸ ਦੇ ਵਿੱਚ ਉਹ ਆਇਡੈਂਟੀ ਕਾਰਡ ਵੀ ਪਾ ਦੂੰਗਾ। ਬਾਕੀ ਮਾਲਕ ਦਾ ਨੰਬਰ ਰਾਜੀਵ ਚੋਪੜਾ ਨੇ, ਚਾਰ ਸ਼ੋਰੂਮ ਨੇ ਉਹਨਾਂ ਦੇ ਹੁਣ ਆਪਣੇ ਹੁੰਡਾਈ ਦੇ, 9814060375। ਮਿਸਟਰ ਰਾਜੀਵ ਚੋਪੜਾ ਨੇ 8 ਸਾਲ ਕੰਮ ਕੀਤਾ। ਉਹਨਾਂ ਨੂੰ ਪੁੱਛ ਲਿਓ ਫੋਨ ਕਰਕੇ ਕੋਈ ਬੰਦਾ ਕਿ ਮੈਂ 5000 ਕੱਢਿਆ ਸੀ ਕਿ ਨਹੀਂ, ਕਿ ਮੈਂ ਗੱਡੀਆਂ ਧੋਂਦਾ ਸੀ ਕਿ ਗੱਡੀਆਂ ਸੇਲ ਕਰਦਾ ਸੀ। ਮੇਰੇ ਕੋਲ ਬਹੁਤ ਪ੍ਰੂਫ ਪਏ ਨੇ, ਮੇਰੇ ਕੋਲ ਨਾਮ ਵੀ ਬਹੁਤ ਜਿੱਤੇ ਪਏ ਨੇ, ਬਥੇਰੇ ਸਰਟੀਫਿਕੇਟ ਪਏ ਆ ਹੁੰਡਾਈ ਦੇ ਮੇਰੇ ਕੋਲ ਸੇਲਸ ਦੇ। ਠੀਕ ਨਹੀਂ? ਮੈਂ ਤੁਹਾਨੂੰ ਨੰਬਰ ਦੇ ਰਿਹਾ ਮਾਲਕ ਦਾ। ਮਾਲਕ ਨੂੰ ਨਹੀਂ ਕਰਨਾ ਤੁਸੀਂ ਹੁੰਡਾਈ ਦਾ ਸ਼ੋਰੂਮ ਜਲੰਧਰ ਬਾਈਪਾਸ ਤੇ, ਉੱਥੇ ਕਿਸੇ ਵੀ ਛੋਟੇ ਤੋਂ ਪੁਰਾਣੇ ਤੋਂ ਪੁਰਾਣੇ ਵਰਕਰ ਨੂੰ ਫੜ ਕੇ ਪੁੱਛ ਲਿਓ ਕਿ ranjodh singh ਨੂੰ ਜਾਣਦੇ ਹੋ, ਦੋਰਾਹੇ ਤੋਂ ਜਿਹੜਾ ਆਉਂਦਾ ਸੀ, ਬਸ ਇਹ ਚੀਜ਼ ਪੁੱਛ ਲਿਓ। 8000 ਤੋਂ ਸਟਾਰਟ ਕਰਕੇ 23,000 ਦੀ ਜੌਬ ਛੱਡੀ। ਉਹ 23,000 ਰੁਪਏ ਦੀ ਸੈਲਰੀ ਸਾਰੀ ਮੇਰੀ ਅਕਾਊਂਟ ਚ ਆਉਂਦੀ ਸੀ। ਮੈਨੂੰ ਇੱਕ ਗੱਲ ਦੱਸੋ, ਗੱਡੀਆਂ ਧੋਣ ਵਾਲੇ ਨੂੰ ਕੋਈ 10,000 ਦੇ ਦੂ, ਵੱਧ ਤੋਂ ਵੱਧ 12,000, 23,000 ਅਕਾਊਂਟ ਦੇ ਦੂ?
ਫਿਰ ਮੈਂ ਤੁਹਾਨੂੰ ਆਇਡੈਂਟੀ ਕਾਰਡ ਦਿਖਾਊਂਗਾ, ਸ਼ੋਰੂਮ ਦਾ ਆਇਡੈਂਟੀ ਕਾਰਡ ਪਾਊਂਗਾ ਹੁਣ ਇਹਦੇ ਵਿੱਚ। ਇਹਨੂੰ ਭਈਏ ਨੂੰ ਕਹੋ ਸਾਬਤ ਕਰੇ ਕਿ ਮੈਂ 5000 ਕੱਢਿਆ ਸੀ ਗੱਡੀ ਚੋਂ, ਜੇ ਇੱਕ ਪਿਓ ਦਾ ਹੈਗਾ। ਮੈਂ ਬਾਰ-ਬਾਰ ਕਹਿ ਰਿਹਾ, ਹੈ ਨਹੀਂ ਆਪਣੇ ਪਿਓ ਦਾ ਹੀ ਹੈ ਨਹੀਂਗਾ ਬਾਈ। ਇਹ ਆਪਣੇ ਪਿਓ ਦਾ ਤਾਂ ਨਹੀਂ ਹੈਗਾ ਕਿ ਇਹਨੇ ਆਪਣਾ ਪਿਓ ਵੀ ਕੁੱਟਿਆ ਨਸ਼ੇ ਦੀ ਹਾਲਤ 'ਚ, ਆਪਣੀ ਮਾਂ ਵੀ ਕੁੱਟੀ, ਆਪਣੇ ਸਾਰੇ ਘਰ ਦੇ ਕੁੱਟੇ ਰਹੇ ਨੇ ਆਪਣੇ ਨਸ਼ੇ ਦੀ ਹਾਲਤ 'ਚ। ਆਪਣੇ ਅੱਧੀ ਰਾਤ ਨੂੰ ਘਰੋਂ ਕੱਢ ਦਿੰਦਾ ਹੁੰਦਾ ਸੀ। ਇੱਕ ਭਾਂਡਾ ਨਹੀਂ ਛੱਡਿਆ ਇਸ ਨਸ਼ੇੜੀ ਨੇ। ਇੱਕ ਨਸ਼ੇੜੀ ਨੇ ਇੱਕ ਭਾਂਡਾ, ਉੱਥੇ ਜਲੰਧਰ ਬਾਈਪਾਸ ਇੱਕ ਕੁੜੀ ਖੜੀ ਸੀ, ਉਹਦਾ ਪਰਸ ਖੋ ਕੇ ਭੱਜਿਆ, ਐਡੀ ਸੇਵਾ ਹੋਈ। ਇਹਦੇ ਸਕੂਲ ਦੇ ਕੋਲ ਗ੍ਰੀਨਲੈਂਡ ਕਿਹੜਾ ਵਾ, ਉੱਥੇ ਜਾ ਕੇ ਫੜਿਆ, ਜਾ ਕੇ ਥਾਣੇ ਲੈ ਕੇ ਗਏ। ਮੈਨੂੰ ਫੋਨ ਕੀਤਾ ਇਸ ਬੰਦੇ ਨੇ। ਮੈਂ ਮਸਾਂ ਇਹਨੂੰ ਕਹਿ ਕਹਾ ਕੇ ਮੈਂ ਕਿਹਾ ਛੱਡ ਦੇ, ਛੱਡ ਦੇ, ਛੱਡ ਦੇ। ਫੇਰ ਇਹਨੇ ਚੈਨਲ ਸਟਾਰਟ ਕੀਤਾ ਔਨ ਲੁਧਿਆਣਾ punjab। ਫੇਰ ਮੈਨੂੰ ਕੀ ਪਤਾ ਸੀ ਲੋਕਾਂ ਨੂੰ ਬਲੈਕਮੇਲ ਕਰੂਗਾ, ਸਾਨੂੰ ਤੋਂ ਵੀ ਪੈਸੇ ਮੰਗਣ ਲੱਗ ਗਿਆ। 10,000 ਰੁਪਈਆ ਦੱਸ ਵਾਲਾ ਮੇਰੇ ਤੋਂ ਗਾਲਾਂ ਖਾ ਕੇ ਮਾਫੀ ਮੰਗ ਕੇ ਸਾਰਿਆਂ ਕਹਿ ਰਿਹਾ ਕੱਲ੍ਹ ਵਿੱਚ। ਆਹ ਚੀਜ਼ਾਂ ਨੇ ਬਾਈ, ਇਹਨੂੰ ਪੁੱਛੋ ਕਿ ਕਰੇ ਗੱਲ, ਕਰੇ ਗੱਲ, ਰੱਖੇ ਪ੍ਰੂਫ ਕਿ ਮੈਂ 5000 ਕੱਢਿਆ, ਮੈਂ ਪ੍ਰੂਫ ਰੱਖ ਦੂੰ ਸਾਰੇ ਜਿੰਨੇ ਹੈਗੇ ਆ। ਜੇ ਮੈਂ ਇਹਨੂੰ ਫੇਰ ਕਹਿੰਦਾ, ਜੇ ਮੈਂ ਫੋਨ ਗਿਆ ਭੈਣ ਨੂੰ ਲਾਈਵ ਚ ਲਿਆ, ਹਰਮਨ ਭੈਣ ਨੂੰ ਲਿਆ ਲਾਈਵ ਚ, ਤੇ ਉਹ ਕਰਦਾ ਨਾ ਆਉਂਦੀ ਆ ਕਿ ਨਹੀਂ ਆਉਂਦੀ, ਸਮਝਿਆ ਨਾ? ਉਹ ਤੇਰੇ ਵਰਗੇ ਨਾ ਨੰਗ, ਤੇਰੇ ਵਰਗੇ ਜਿਹੜੇ ਨੰਗ ਨੰਗ ਨਸ਼ੇੜੀ ਚਿੱਟਾ ਲਾਉਣ ਵਾਲੇ ਆ, ਜਿਹੜੇ ਸੁੱਖਾ ਪੀਣ ਵਾਲੇ, ਧਰਤੀ ਤੱਕ ਧੱਕੇ ਸਾਰੇ ਸੁੱਖਾ ਲਾਉਣ ਵਾਲੇ, ਇਹਨਾਂ ਨੂੰ ਕੋਲ ਨਹੀਂ ਖੜਨ ਦਿੰਦੀ ਉਹ ਭੈਣ, ਕੋਲ ਨਹੀਂ ਖੜਨ ਦਿੰਦੀ ਜਿਹੜੀ ਉਹ। ਤੂੰ ਗੱਲਾਂ ਕਰਦਾ ਹਰਮਨ ਭੈਣ ਦੀਆਂ। ਚੱਲ ਅਸੀਂ ਤਾਂ ਛੱਡਤਾ ਉਸ ਭੈਣ ਨੂੰ, ਫਿਰ ਤੂੰ ਇਨਸਾਫ ਦਵਾ ਦਿੰਦਾ, ਤੇਰੇ ਕੋਲ ਚੈਨਲ ਵੀ ਚੱਲਦਾ, ਤੂੰ ਕਿਉਂ ਨਹੀਂ ਲੱਗਿਆ? ਤੂੰ ਕਿਉਂ ਨਹੀਂ ਲੱਗਿਆ? ਤੂੰ ਸਾਡੇ ਕਰਕੇ ਹੀ ਸੀਗਾ। ਆ ਇਹਦੀ ਬਾਈ ਹੁਣ ਤੁਸੀਂ ਲਾਈਵ ਸੁਣਿਆ ਨਾ ਧਿਆਨ ਨਾਲ ਕਿ ਤੁਹਾਡੇ ਕਰਕੇ ਉਸ ਭੈਣ ਦਾ ਸਾਥ ਦੇ ਰਹੇ ਸੀ, ਫਿਰ ਤੂੰ ਇਕੱਲੇ ਨੇ ਕਿਉਂ ਨਹੀਂ ਦਿੱਤਾ ਓਏ ਨੰਗ? ਕਿਸੇ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਣ ਵਾਲਾ ਨੰਗਾ। ਉਹ ਭਈਆ ਭਈਏ ਵੀ ਬਹੁਤ ਚੰਗੇ ਹੁੰਦੇ ਨੇ ਬਾਈ, ਭਈਆ ਵੀ ਨਹੀਂ ਕਹਿ ਸਕਦੇ, ਉਹ ਵੀ ਵਿਚਾਰੇ ਦਿਹਾੜੀ ਕਰਕੇ ਮਿਹਨਤ ਕਰਕੇ ਆਪਣੇ ਬੱਚੇ ਪਾਲਦੇ ਨੇ। ਇਹ ਸਾਲਾ ਚੋਰ ਕਦੇ ਕਿਸੇ ਦੀ ਬਾਲੀਆਂ ਖਿੱਚ ਕੇ ਲੈ ਕੇ ਚਿੱਟੇ ਦੇ ਨਸ਼ੇ 'ਚ, ਕਿਸੇ ਦੇ ਪਰਸ ਖੋਹ ਕੇ ਲੈ ਗਿਆ। ਆ ਹੁਣ ਨਵੇਂ ਕੰਮ ਸ਼ੁਰੂ ਕਰ ਲਿਆ ਇਹਦੀ ਮੈਂ ਕੰਪਲੇਂਟ ਦੇ ਰਿਹਾ ਹੁਣ ਐਸਐਸਪੀ ਦਫ਼ਤਰ ਖੰਨੇ। ਇਹਦਾ ਚੈਨਲ ਆ ਜਿਹੜਾ ਔਨ ਲੁਧਿਆਣਾ ਚੈਨਲ ਆ ਜਿਹੜਾ, ਉਹ ਲਾਇਸੈਂਸ ਨਹੀਂ ਹੈਗਾ। ਮੈਂ A to Z inquiry ਕਰਾਉਂਗਾ ਇਹਦੀ ਹੁਣ, ਮੈਂ A to Z inquiry ਇਸ ਬੰਦੇ ਦੀ ਕਿ ਇਹ ਬੰਦਾ ਪਹਿਲਾਂ ਚਿੱਟਾ ਪੀਂਦਾ ਸੀ ਜੀ, ਇਹਦਾ ਚੈਨਲ ਖੁੱਲਿਆ ਔਨ ਲੁਧਿਆਣਾ punjab, ਇਹ ਚੈਨਲ ਲਾਇਸੈਂਸ ਨਹੀਂ ਹੈਗਾ, ਨਾ ਹੀ ਇਹ ਟੈਕਸ ਪੇ ਕਰਦਾ ਗਵਰਨਮੈਂਟ ਨੂੰ। ਇਹ ਫੇਕ ਚੈਨਲ ਬਣਾ ਕੇ ਲੋਕਾਂ ਨੂੰ ਬਲੈਕਮੇਲ ਕਰ। ਮੈਂ ਕੱਲ ਜਾਂ ਪਰਸੋਂ ਤੱਕ ਇਹਦੀ ਮੈਂ ਐਸਐਸਪੀ ਸਾਹਿਬ ਦੇ ਕੰਪਲੇਂਟ ਦੇ ਕੇ ਆਉਣੀ ਆ ਬੰਦੇ ਦੀ, ਫੇਰ ਲੱਗੂ ਪਤਾ ਸੱਚ ਕੀ ਹੈ ਤੇ ਝੂਠ ਕੀ ਹੈ, ਕਿਹਦੇ ਕਹੇ ਤੇ ਕਰ ਰਿਹਾ ਵਾ। ਬੜੀ ਹਿੰਦੂ ਹਿੰਦੂ ਲਾ ਰੱਖੀ ਆ। ਓਏ ਹਿੰਦੂ ਤੇਰੇ ਵਰਗੇ ਹੁੰਦੇ ਨੇ ਯਾਰ, ਮੈਂ ਤਾਂ ਸਮਝਦਾ ਹਿੰਦੂ ਤੇਰੇ ਵਰਗੇ ਹੁੰਦੇ ਨੇ। ਸਰੇਆਮ ਕਹਿ ਰਿਹਾ ਕਿ ਮੈਂ ਚਿੱਟਾ ਪੀਂਦਾ ਸੀ ਜੀ, ਸਰੇਆਮ। ਲੈ ਦੱਸ, ਜੇ ਚਿੱਟਾ ਪੀਂਦਾ ਸੀ ਤੂੰ, ਸਵਾਦ ਵੀ ਤੂੰ ਹੀ ਲਿਆ। ਜੇ ਛੱਡਿਆ ਤੇ ਫਿਰ ਤੈਨੂੰ ਨਾਮ ਕਿਵੇਂ ਮਿਲ ਜਾਵੇ, ਮੈਨੂੰ ਇਹ ਦੱਸ। ਚਿੱਟਾ ਪੀ ਕੇ ਸਵਾਦ ਵੀ ਤਾਂ ਤੂੰ ਹੀ ਲਿਆ ਨਾ, ਠੀਕ ਨਹੀਂ ਪੁੱਤ? ਹੁਣ ਆ ਜਾ ਤੂੰ, ਜਿੱਥੇ ਚੱਲਣਾ ਚੱਲ, ਮੈਂ ਤਾਂ ਆਪਣਾ ਸਾਰੇ ਰੱਖ ਤੇ ਇੱਕ ਇੱਕ ਚੀਜ਼ ਲਿਆ। ਭੈਣ ਨੂੰ, ਉਹਨੂੰ ਹਰਮਨ ਭੈਣ ਨੂੰ ਲਾਈਵ 'ਚ ਲਿਆ, ਉਹ ਕਹਿ ਦੇਵੇ ਕਿ ਮੈਂ ਮੋਬਾਈਲ ਮੰਗਿਆ ਤੋਂ ਲਿਆ ਹਰਮਨ ਭੈਣ ਨੂੰ। ਦੂਜੀ ਗੱਲ, ਮੈਂ ਮਾਲਕ ਦਾ ਨੰਬਰ ਰੱਖਤਾ ਹੁੰਡਾਈ ਦੇ ਸ਼ੋਰੂਮ ਦਾ, ਉਹਨੂੰ ਉਹ ਤੋਂ ਕਹਾ ਦੇ ਉਹਦੇ ਤੋਂ, ਸ਼ੋਰੂਮ ਵਾਲੇ ਮਾਲਕ ਤੋਂ ਲਾਈਵ ਦੇ ਵਿੱਚ ਕਿ ਹਾਂ ਪੈਸੇ ਕੱਢੇ ਸੀ ਮੈਂ ਗੱਡੀ 'ਚ, ਗੱਡੀ ਧੋਂਦੇ ਹੋਏ। ਤੀਜੀ ਗੱਲ ਕਿ ਹਾਂ ਮੇਰੇ ਛਿੱਤਰ ਫੇਰਿਆ ਕੁੜੀ ਵਾਲਿਆਂ ਨੇ ਉੱਥੇ ਥਾਣੇ ਦੇ ਵਿੱਚ, ਪ੍ਰੂਫ ਕਰਦੇ। ਕਿਸੇ ਬੰਦੇ ਨੂੰ ਲਿਆ ਲਾਈਵ 'ਚ, ਉਹ ਕੁਛ ਤਾਂ ਪ੍ਰੂਫ ਕਰ। ਤੇਰੇ ਕਹੇ ਤੇ ਐਂ ਸਭ ਕੁਝ ਹੋ ਜੂ? ਨਸ਼ੇੜੀ ਆ ਸਾਲਾ, ਨਸ਼ੇ ਦੀ ਹਾਲਤ 'ਚ ਤੈਨੂੰ ਇਹ ਨਹੀਂ ਪਤਾ ਲੱਗਦਾ ਡੱਕੇ ਨੂੰ ਕਿ ਮੈਂ ਕਹਿ ਕੀ ਰਿਹਾ ਵਾਂ। ਇੱਕ ਉਹ ਸੁੱਖਾ ਪੀਣ ਵਾਲਾ, ਉਹ ਧਰਤੀ ਤੱਕ ਧਕੇਲ ਸਿੰਘ, ਉਹ ਇੱਕ ਸੁੱਖਾ ਪੀ ਲੈਂਦਾ, ਉੱਪਰ ਉਹ ਦੋ ਸਹਾਣੇ ਜੇ ਲਾ ਲੈਂਦਾ ਵਾ, ਦੋ ਉੱਪਰ ਦੋ ਥੱਲੇ ਲਾ ਲੂ ਕੇ ਭਰ ਕੇ ਮੂੰਹ ਉਹ ਜਦ ਦੇਖੋ ਖੇਤਾਂ 'ਚ ਹੀ ਬੈਠਾ ਰਹਿੰਦਾ ਉਹ। ਉਹ ਜਦੋਂ ਲਾਈਵ ਕਰੂਗਾ ਉਹ ਖੇਤਾਂ 'ਚ ਹੀ, ਕਦੇ ਨਹੀਂ ਉਹਨੇ ਘਰ 'ਚ ਬਹਿ ਕੇ ਲਾਈਵ ਕੀਤਾ, ਉਹ ਖੇਤਾਂ 'ਚ ਬਹਿ ਕੇ। ਮੈਨੂੰ ਲੱਗਦਾ ਉਹਦੇ ਘਰ ਦੇ ਉਹਨੂੰ ਜਰਦੇ ਹੀ ਨਹੀਂ ਹੈਗੇ ਕਿ ਘਰੇ ਬੈਠੇ, ਇਹਨੂੰ ਘਰੋਂ ਕੱਢ ਦੋ ਬਾਹਰ, ਨਸ਼ੇੜੀ ਨੂੰ ਬਾਹਰ। ਉਹ ਜਵਾਕ ਸਵੇਰੀ ਮੈਲਾ ਧੱਕਾ ਮਾਰ ਕੇ ਜਾਂ ਘਰ ਤੇ ਕੱਢ ਦਿੰਦੇ, ਚਲੋ ਬਾਈ ਖੇਤਾਂ 'ਚ ਬਹਿ ਜਾ ਜਾ ਕੇ। ਉਹ ਆਪਣੇ ਵੀ ਹੋਣੇ ਨਹੀਂ ਇਹਦੇ ਖੇਤ, ਉਹ ਕਿਸੇ ਦੇ ਹੋਣੇ ਜਿੱਥੇ ਬੈਠਾ ਹੁੰਦਾ ਇਹ ਧਰਤੀ ਤੱਕ ਧਕੇਲ ਸਿੰਘ। ਜਦ ਮਰਜ਼ੀ ਲਾਈਵ ਦੇਖ ਲਿਓ, ਉੱਥੇ ਹੀ ਉੱਥੇ ਉਹੀ ਹੁੰਦੀ ਆ, ਦਰਖਤ ਜਿਹੇ ਥੱਲੇ ਬੈਠਾ ਹੁੰਦਾ ਮੰਜੀ ਡਾਹ ਕੇ, ਉੱਥੇ ਹੀ ਮੰਜੀ ਡਾਹ ਕੇ ਬੈਠਾ ਹੁੰਦਾ। ਇਹਨੂੰ ਪਤਾ ਵਾ ਕਿ ਮੈਨੂੰ ਕਹਿੰਦਾ ਪਿੰਡ 'ਚ ਵੀ ਕਦੇ ਨਹੀਂ ਮੈਂ ਦੇਖਿਆ ਕਦੇ ਕਦੇ ਪਿੰਡ 'ਚ ਬਹਿ ਕੇ ਲਾਈਵ ਕੀਤਾ ਹੋਵੇ ਇਹਨੇ। ਇਹਦੀ ਮੰਜੀ ਮੈਨੂੰ ਲੱਗਦਾ ਪਿੰਡ ਵਾਲਿਆਂ ਨੇ ਬਾਹਰ ਹੀ ਡਾਈ ਹੋਈ ਆ ਕਿਸੇ ਦਰਖਤ ਥੱਲੇ ਕਿ ਹਾਂ ਉੱਥੇ ਹੀ ਬੈਠ ਤੇ ਉੱਥੇ ਹੀ ਉਹ ਕਰ। ਮੈਂ ਫਿਰ ਕੀਤਾ ਰਣਜੋਤ ਤੇ romi ਨੂੰ ਫੋਨ ਆਇਆ ਜੀ, ਲੈ ਦੱਸ, ਹੱਦ ਹੋ ਗਈ ਯਾਰ। ਮੈਂ ਕਹਿੰਦਾ ਇਹ ਸਾਲੇ ਸੁੱਖਾ ਪੀਣ ਵਾਲੇ ਆ, ਚਿੱਟਾ ਲਾਉਣ ਵਾਲੇ ਹੁਣ ਸਾਡੇ ਨਾਲ ਗੱਲਾਂ ਕਰਨਗੇ ਯਾਰ। ਕਮਾਲ ਆ ਯਾਰ, ਐਡਾ ਝੂਠ 5000। ਬਾਈ ਤੂੰ ਨਾ ਦੋਰਾਹੇ ਆ ਕੇ ਸਾਡਾ ਘਰ ਦੇਖ ਲਈ। ਮੈਂ ਤੈਨੂੰ ਵੈਸੇ ਤਾਂ ਮਾਲਕ ਦਾ ਨੰਬਰ ਵੀ ਸੈਂਡ ਕਰਤਾ, ਮਾਲਕ ਦਾ ਨੰਬਰ ਹੀ ਦੇਤਾ ਸ਼ੋਰੂਮ ਦੇ, ਸ਼ੋਰੂਮ 'ਚ ਵੀ ਚੱਲ ਜੀ, ਨਾਲ ਹੀ ਸ਼ੋਰੂਮ ਆ ਤੇਰੇ ਤਾਂ, ਠੀਕ ਨਹੀਂ? ਸਾਡਾ ਘਰ ਦੇਖ ਲਈ, ਤੈਨੂੰ ਲੱਗ ਜੂ ਪਤਾ ਕਿ ਮੈਂ ਗੱਡੀਆਂ ਧੋਣ ਵਾਲਾ ਵਾਂ। ਬਾਈ ਇਹ ਤਾਂ ਆਪ ਮੰਨਦਾ ਵਿਪਨ, ਵਿਪਨ ਇਹ ਤਾਂ ਆਪ ਮੰਨਦਾ ਮੈਂ ਨਸ਼ੇੜੀ ਆ। ਇਹਦੀ ਵੀਡੀਓ ਚੈੱਕ ਕਰ ਲੈ, ਆਪ ਮੰਨਦਾ ਕਿ ਮੈਂ ਚਿੱਟਾ ਲਾਉਂਦਾ ਰਿਹਾ, ਇਹ ਆਪ ਮੰਨਦਾ ਵਿਪਨ। ਜਿਹੜੀ ਗੱਲ ਕਰਦਾ ਤੂੰ ਧਰਤੀ ਤੱਕ ਧਕੇਲ ਸਿੰਘ ਦੀ, ਉਹਨੇ ਵੀ ਪਰਸੋਂ ਲਾਈਵ 'ਚ ਆਪ ਮੰਨਿਆ, ਆਪ ਮੇਰੇ ਕੋਲ ਫੋਨ ਤੇ ਮੰਨਿਆ ਕਿ ਮੈਂ ਸੁੱਖਾ ਪੀਂਦਾ ਹਾਂ। romi ਵੀ ਲਾ ਲਈ ਸੀ ਲਾਈਨ ਤੇ, ਉਹ ਵੀ ਲਾ ਲਈ ਸੀ। ਅਸੀਂ ਤਿੰਨੇ ਲਾਈਨ ਤੇ ਗੱਲ ਕਰ ਰਹੇ ਸੀ 4-5 ਦਿਨ ਪਹਿਲਾਂ, ਉਹ ਆਪ ਮੰਨਿਆ ਕਿ ਮੈਂ ਸੁੱਖਾ ਪੀਂਦਾ। ਨਸ਼ੇੜੀ ਕੀ ਨਾ ਕਹੀਏ ਤਾਂ ਦੱਸ ਫਿਰ ਕਿਵੇਂ ਨਾ ਕਹੀਏ? ਆਪ ਤਾਂ ਇਹ ਮੰਨਦੇ ਪਏ ਨੇ ਕਿ ਅਸੀਂ ਪੀਂਦੇ ਆ। ਦੱਸ ਕਮਾਲ ਆ ਵਿਪਨ, ਉਹ ਆਪ ਮੰਨੇ ਨੇ ਉਹ ਕਿ ਅਸੀਂ ਸੁੱਖਾ ਵੀ, ਉਹ ਕਹਿੰਦਾ ਮੈਂ ਪੀਣਾ, ਉਹ ਕਹਿੰਦਾ ਮੈਂ ਉਹ ਕਰਦਾ। ਹੁਣ ਇਹ ਸਾਨੂੰ ਕਹਿਣਗੇ ਦੱਸ। ਮੈਂ ਤੈਨੂੰ open challenge ਦਿੰਦਾ ਬਾਈ, ਸਾਬਤ ਕਰ ਦੇ ਤੂੰ ਆਪਣੇ ਪਿਓ ਦਾ ਵਾ ਦਾਨਿਸ਼। ਜੇ ਆਪਣੇ ਪਿਓ ਦਾ ਤੂੰ ਹੈਗਾ ਨਾ, ਸਾਬਤ ਕਰਦੀਆਂ ਚੀਜ਼ਾਂ ਜਿਹੜੀਆਂ ਤੈਨੂੰ ਮੈਂ ਕਹੀਆਂ ਨੇ, ਹੁਣ ਪ੍ਰੂਫ ਰੱਖੇ ਜਿਹੜੀ ਜਿਹੜੀ ਚੀਜ਼ਾਂ ਦੇ, ਕਰੀਂ ਜ਼ਰੂਰ।
ਉਹ ਬੋਲਿਆ, ਉਹ ਬੋਲਿਆ ਮੈਨੂੰ ਲਾਈਵ 'ਚ। ਠੀਕ ਨਹੀਂ ਭਈਆ, ਹੁਣ ਬੰਦੇ ਪੁੱਤ ਬਣਾ ਕੇ ਛੱਡਾਂ ਹੁਣ ਇਹਨੂੰ ਕਹਾਂਗੇ ਕੀ ਭਾਵ ਆ। ਇੱਥੇ ਡੈਫਾਮੇਸ਼ਨ ਪਾਉਣੀ ਆ ਕਿ ਇੱਥੇ ਡੈਫਾਮੇਸ਼ਨ ਜਿਹੜੀ ਇਹਨੇ ਮੇਰੀ ਫੇਕ ਵੀਡੀਓ ਪਾਈ ਆ ਨਾ, ਇੱਥੇ ਡੈਫਾਮੇਸ਼ਨ ਪਾਉਂ ਭਈਏ ਤੇ ਹੁਣ। ਜਿਹੜੀ ਇਹਨੇ ਮੇਰੀ ਫੇਕ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਕਾਪੀਰਾਈਟ ਵੀ ਵੱਜਦਾ ਪਿਆ ਵਾ ਤੇ ਡੈਫਾਮੇਸ਼ਨ ਵੀ ਪਾਊਗੀ ਇੱਥੇ ਹੁਣ। ਇਹਨੂੰ ਮੈਂ ਦੱਸੂਗਾ ਕਿਵੇਂ ਕਿਸੇ ਦੀ ਫੇਕ ਬਣਾ ਕੇ ਪਾਈ ਦੀ ਆ। ਠੀਕ ਆ ਉਹ ਭਈਆ, ਲਿਆਈ ਕਿਸੇ ਨੂੰ ਇੱਥੇ ਲਾਈਨ 'ਚ, ਲਾਈਵ 'ਚ ਲੈ ਕੇ ਆਈ। ਬਾਈ ਕਹਿਣ ਨੂੰ ਤਾਂ ਸਾਰੇ ਹੀ ਕਹੀ ਜਾਂਦੇ ਆ, ਜੋ ਮਰਜ਼ੀ ਕਹੀ ਚੱਲੋ। ਉਹ ਤਾਂ ਆਪ ਮੰਨਦਾ, ਉਹਦੇ ਨਾਲ ਵੀਡੀਓ ਪਾਈ ਹੈ ਕਿ ਮੈਂ ਚਿੱਟਾ ਲਾਉਂਦਾ ਰਿਹਾ। ਮੈਂ ਕਦੋਂ ਕਿਹਾ ਕਿ ਮੈਂ ਗੋਲੀਆਂ ਖਾਂਦਾ ਰਿਹਾ? ਮੈਂ ਤਾਂ ਕਹਿੰਦਾ ਮੈਂ ਤਾਂ ਪੈਗ ਪੁੱਗ ਲਾ ਲਈਦਾ ਕਦੇ ਕਦੇ, ਉਹ ਵੀ ਕਦੇ ਹੀ ਹੋਇਆ, ਕਦੇ 2 ਮਹੀਨੇ, 3 ਮਹੀਨੇ, 4 ਮਹੀਨੇ, ਕਦੇ 6 ਮਹੀਨੇ, ਕਦੇ ਸਾਲ ਹੀ ਹੋ ਜਾਂਦਾ ਨਹੀਂ ਵੀ ਪੀਤੀ ਜਾਂਦੀ। ਨਾਨ ਵੈਜ ਵੀ ਮੈਂ ਤਾਂ ਖਾਂਦਾ, ਮੈਂ ਤਾਂ ਕਹਿੰਦਾ ਮੈਂ ਨਾਨ ਵੈਜ ਖਾਂਦਾ ਬਾਈ। ਅਸੀਂ ਤਾਂ ਸਰੇਆਮ ਕਹਿੰਦੇ ਆ ਜਿਹੜੀ ਚੀਜ਼ ਪੀਂਦੇ ਆ ਪੀਂਦੇ ਆ, ਠੀਕ ਨਹੀਂ? ਕਈ ਵਾਰ ਤਾਂ ਦਾਰੂ ਪੀਂਦੇ ਨੂੰ ਸਾਲ ਸਾਲ ਹੋ ਜਾਂਦਾ ਕਿ ਸਾਲ ਹੀ ਨਹੀਂ ਪੀਤੀ ਜਾਂਦੀ। ਕਈ ਵਾਰ ਹਾਂ ਵੀ ਕਿਸੇ ਫੰਕਸ਼ਨ ਤੇ ਮਾੜੀ ਮੋਟੀ ਲਾ ਲਈ, ਸਰੇਆਮ ਮੰਨਦਾ ਮੈਂ ਤਾਂ ਪੀਣਾ। ਕਈ ਵਾਰ ਮੈਂ ਕਹਿੰਦਾ ਸਾਲ ਵੀ ਲੰਘ ਜਾਂਦਾ, ਨਾਨ ਵੈਜ ਖਾ ਲਈਦਾ ਵਾ, ਖਾਂਦੇ ਆ ਬਾਈ ਅਸੀਂ। ਇਹ ਤਾਂ ਕਦੇ ਮੰਨਿਆ ਨਹੀਂ ਕਿ ਅਸੀਂ ਚਿੱਟੇ ਲਾਉਂਦੇ ਰਹੇ ਨੇ। ਇਹ ਤਾਂ ਚਿੱਟਾ ਸਾਰ ਕਹਿੰਦਾ ਮੈਂ ਚਿੱਟਾ ਲਾਉਂਦਾ ਰਿਹਾ ਜੀ। ਜਿਹੜਾ ਲਾਉਂਦਾ ਰਿਹਾ ਤੇ ਲਾਉਂਦਾ ਵੀ ਹੋਊਗਾ, ਅੱਜ ਵੀ ਲਾਉਂਦਾ ਹੋਊਗਾ, ਠੀਕ ਨਹੀਂ? ਹੁਣ ਸਾਰੇ ਪ੍ਰੂਫ ਮੈਂ ਰੱਖਤੇ, ਇਹਨੂੰ ਕੁਝ ਪਿਓ ਦਾ ਪੋਤਾ ਤੇ ਸਾਬਤ ਕਰ ਦੇਣਾ ਚੀਜ਼ਾਂ ਜਿਹੜੀਆਂ ਚੀਜ਼ਾਂ ਮੈਂ ਕਹੀਆਂ ਨੇ ਹੁਣ। ਓਕੇ ਜੀ, thank you.